ਜਿਹੜੇ ਤਿੰਨ ਡਬਲਯੂ ਦਾ ਕੋਈ ਯਕੀਨ ਨਹੀਂ ਕੈਨੇਡਾ ਦੇ ਵਿੱਚ।
ਹੂੰ
ਇੱਕ ਵੈਦਰ ਦਾ ਹੋ ਗਿਆ, ਇੱਕ ਵਾਈਫ ਦਾ ਹੋ ਗਿਆ, ਇੱਕ ਵਰਕ ਦਾ ਹੋ ਗਿਆ।
ਠੀਕ ਹੈ, ਕੋਈ ਯਕੀਨ ਨਹੀਂ ਤਿੰਨਾਂ ਦਾ।
ਕੋਈ ਯਕੀਨ ਨਹੀਂ ਗਾ ਵਰਕ ਕਿਹੜੇ ਵੇਲੇ ਤੁਹਾਡਾ ਚਲਾ ਜਾਣਾ ਅਤੇ ਕਿਹੜੀ ਔਰਤ ਨੇ ਕਿਹੜੇ ਬੰਦੇ ਨੂੰ ਛੱਡ ਕੇ ਕਿਹਦੇ ਨਾਲ ਚਲੇ ਜਾਣਾ। ਆਪਣੇ ਵਾਂਗੂ ਨਹੀਂ ਵੀ ਚਾਰ ਲਾਵਾਂ ਲੈ ਲਈਆਂ ਅਤੇ ਸਾਰੀ ਜ਼ਿੰਦਗੀ ਉਸੇ ਨਾਲ ਹੀ ਨਿਭਾਉਣੀ ਆ।
ਹਾਂ।
ਜਿਹੜੇ ਤਾਂ ਬੱਚੇ ਜਾਂਦੇ ਆ ਇੱਥੋਂ ਪੜ੍ਹ ਲਿਖ ਕੇ ਜਾਂਦੇ ਆ, ਉਹ ਤਾਂ ਬਦਲਦੇ ਹੀ ਬਦਲਦੇ ਆ, ਕੈਨੇਡਾ ਦੇ ਹਾਲਾਤ ਦੇ ਮੁਤਾਬਕ ਉੱਥੇ ਜਾਂਦੇ ਆ, ਕਿਉਂਕਿ ਉਹਨਾਂ ਦੇ ਕੰਮਕਾਰ ਵੀ ਉੱਦਾਂ ਦੇ ਆ।
ਹੂੰ।
ਅਤੇ ਜਿਹੜੇ ਦੂਜੇ ਲੋਕ ਆ ਵੱਡੀ ਉਮਰ ਦੇ ਜਾਂਦੇ ਆ, ਉਹ ਆਪਣੇ ਨਾਲ ਸਾਰੀਆਂ ਇੱਥੋਂ ਵਾਲੀਆਂ ਆਦਤਾਂ ਲੈ ਕੇ ਜਾਂਦੇ ਆ, ਇੱਥੋਂ ਵਾਲੀਆਂ ਬਿਪਤਾ ਨਾਲ ਲੈ ਕੇ ਜਾਂਦੇ ਆ। ਟੂਣੇ ਉੱਥੇ ਵੀ ਹੁੰਦੇ ਆ, ਕਬੂਤਰਾਂ ਨੂੰ ਦਾਣੇ ਉੱਥੇ ਵੀ ਪਾਏ ਜਾਂਦੇ ਆ।
ਅੱਛਾ। ਠੀਕ ਹੈ।
ਉੱਥੇ ਜੇ ਕੋਈ ਹੋਰ ਪੰਛੀ ਹੈਗੇ ਆ, ਉਹਨਾਂ ਨੂੰ ਵੀ ਦਾਣੇ ਪਾਉਂਦੇ ਆਪਣੇ ਲੋਕ, ਜਿਨ੍ਹਾਂ ਨੂੰ ਕਿ ਗੋਰੇ ਬਹੁਤ ਮਾੜਾ ਸਮਝਦੇ ਆ। ਉਹ ਤੋਂ ਬਾਅਦ ਉੱਡ ਕੇ ਉਹ ਗੋਰਿਆਂ ਦੇ ਘਰਾਂ ਦੇ ਬਿੱਠਾਂ ਕਰਦੇ ਸੀ। ਗੋਰਿਆਂ ਨੇ ਬਹੁਤ ਕਿਹਾ ਵੀ ਇਹਨਾਂ ਨੂੰ ਤੁਸੀਂ ਇਹ ਅਪੰਗ ਨਾ ਕਰੋ, ਵੀ ਇਹਨਾਂ ਦੀ ਜਿਹੜੀ ਆਪਦੀ ਖੁਰਾਕ ਹੈ ਇਹ ਆਪ ਕੋਸ਼ਿਸ਼ ਕਰਨ ਇਹ।
ਠੀਕ ਹੈ।
ਪਰੰਤੂ ਆਪਣੇ ਲੋਕ ਹਟੇ ਨਹੀਂ, ਸਗੋਂ ਗੋਰੇ ਉਹਨਾਂ ਦੀਆਂ ਬਿੱਠਾਂ ਤੋਂ ਡਰਦੇ ਘਰ ਵੇਚ ਕੇ ਹੋਰ ਕਿਸੇ ਪਾਸੇ ਚਲੇ ਗਏ।
ਅੱਛਾ।
ਕਦੋਂ ਆਉਣ ਲੱਗਾ ਉਹ ਆਪਣੀਆਂ ਜੈਕਟਾਂ ਦੀਆਂ ਸਾਰੀ ਜੇਬਾਂ ਭਰ ਲਈਆਂ ਉਹਨਾਂ ਨੇ। ਜਦੋਂ ਟੋਰਾਂਟੋ ਵਾਲੇ ਪੀਅਰਸਨ ਏਅਰਪੋਰਟ 'ਤੇ ਉਤਰੇ, ਜਦੋਂ ਉਹਨਾਂ ਨੇ ਜੇਬਾਂ ਦੇਖੀਆਂ, ਉਹ ਕਹਿੰਦੇ ਬਾਹਰ ਕੱਢੋ।
ਜੀ।
ਜਦੋਂ ਬਾਹਰ ਕੱਢਿਆ, ਉਹਨਾਂ ਨੇ ਦੇਖ ਕੇ ਉਹਦੇ 'ਤੇ ਲਿਖਿਆ ਹੋਇਆ ਸੀਗਾ, ਉਹ ਫਿਰ ਜੇਬ 'ਚ ਪਾ ਲਿਆ ਆ। ਉਹ ਕਹਿੰਦਾ ਉਹ ਕਹਿੰਦਾ ਇਸ ਗੱਲੋਂ ਮੈਂ ਚੰਗਾ ਰਿਹਾ, ਜਿਹੜਾ ਕਹਿੰਦਾ ਮੈਂ ਕੁੱਕਰ ਲਿਆ ਰਿਹਾ ਸੀਗਾ, ਮੇਰੇ ਬੈਗ ਦੇ ਵਿੱਚ ਸੀ, ਕਹਿੰਦਾ ਉਹ ਸਾਰਾ ਹੀ ਜਰਦੇ ਦੀਆਂ ਪੁੜੀਆਂ ਨਾਲ ਭਰਿਆ ਹੋਇਆ ਸੀ। ਸਟੂਡੈਂਟਸ ਜ਼ਿਆਦਾ ਨਵੇਂ ਜਾਂਦੇ ਆ, ਜਿਹੜਿਆਂ ਦੇ ਕੈਂਚੀ ਚੱਪਲਾਂ ਪਾ ਕੇ ਅਤੇ ਚੈੱਕ ਵਾਲੇ ਸਾਫੇ ਬੰਨ੍ਹ ਕੇ ਮੌਜ ਮਸਤੀ ਨਾਲ ਕਮੀਜ਼ ਪਜਾਮਾ ਪਾ ਕੇ ਬਾਹਰ ਨਿਕਲਦੇ ਆ।
ਜੀ। ਹਾਂ।
ਕੋਈ ਮੂਹਰੇ ਗੋਰਾ ਆ ਜੇ, ਉਹ ਸਾਈਡ 'ਤੇ ਹੋਏਗਾ, ਇਹ ਨਹੀਂ ਸਾਈਡ 'ਤੇ ਹੋਣਗੇ।
ਠੀਕ ਹੈ।
ਪਰ ਇਹਨਾਂ ਬੱਚਿਆਂ ਦੀ ਜਿਹੜੀ ਗਿਣਤੀ ਹੈਗੀ ਆ ਬਹੁਤ ਘੱਟ ਆ, ਉਹ ਇੱਕ ਪਰਸੈਂਟ ਵੀ ਨਹੀਂ ਹੋਣੀ, ਕਿਉਂਕਿ ਇਹ ਜਿਹੜੀਆਂ ਮਾੜੀਆਂ ਗੱਲਾਂ ਨੇ ਉਹ ਜ਼ਿਆਦਾ ਨੋਟਿਸ 'ਚ ਆਉਂਦੀਆਂ ਨੇ, ਜਿਹੜੀਆਂ ਚ ਹਾਂ ਹਾਈਲਾਈਟ ਜ਼ਿਆਦਾ ਹੁੰਦੀਆਂ ਨੇ।
ਹੂੰ। ਜੀ। ਹੂੰ, ਹਾਈਲਾਈਟ ਜ਼ਿਆਦਾ ਹੁੰਦੇ ਆ।
ਜਿਹੜੀਆਂ ਚੰਗੀਆਂ ਗੱਲਾਂ ਨੇ ਉਹ ਹਾਈਲਾਈਟਸ ਘੱਟ ਹੁੰਦੀਆਂ ਨੇ। ਮੈਡੀਕਲ ਦਾ ਉੱਥੇ ਡਾਕਟਰਾਂ ਦੀ ਕਮੀ ਬਹੁਤ ਆ। ਉੱਥੇ ਕੈਮੋਥੈਰੇਪੀ ਸ਼ੁਰੂ ਹੋਣ ਤੱਕ ਅਤੇ ਪਹਿਲੀ ਅਪੁਆਇੰਟਮੈਂਟ ਜਿਹੜੀ ਉਹਨਾਂ ਨੂੰ ਮਿਲੀ ਸੀ, ਉਹ ਇੱਕ ਸਾਲ ਹੋ ਗਿਆ ਸੀ ਸਮਾਂ। ਇੱਕ ਸਾਲ ਬਾਅਦ ਜਾ ਕੇ ਟਰੀਟਮੈਂਟ ਸ਼ੁਰੂ ਹੋਇਆ ਉਹਨਾਂ ਦਾ।
ਠੀਕ ਹੈ ਜੀ। ਹੂੰ।
ਜੇ ਇਹੀ ਟਰੀਟਮੈਂਟ ਪਹਿਲਾਂ ਸ਼ੁਰੂ ਹੋ ਜਾਂਦਾ ਤਾਂ ਜਿਹੜਾ ਸਾਡਾ ਦੋਸਤ ਸੀਗਾ ਉਹਦੀ ਜਾਨ ਬਚ ਸਕਦੀ ਸੀ। ਉੱਥੇ ਸਾਰਾ ਨਸ਼ਾ ਮਿਲਦਾ ਜੀ, ਉੱਥੇ ਚਿੱਟਾ ਵੀ ਮਿਲਦਾ, ਉੱਥੇ ਅਫੀਮ ਵੀ ਮਿਲਦੀ ਆ, ਸਾਰਾ ਕੁਛ ਮਿਲਦਾ ਉੱਥੇ, ਪਰ ਨਸ਼ਾ ਮਹਿੰਗਾ ਬਹੁਤ ਆ ਉੱਥੇ।
ਹੂੰ। ਅੱਛਾ ਜੀ।
ਉੱਥੇ ਬੰਦੇ ਨੂੰ ਸਰਵਾਈਵ ਕਰਨ ਲਈ ਤੁਹਾਨੂੰ ਕੰਮ ਲੱਭਣਾ ਹੀ ਪੈਣਾ ਉੱਥੇ। ਇਸ ਕਰਕੇ ਜਿਹੜੇ ਤਾਂ ਕੰਮ ਵਾਲੇ ਚੱਕਰ 'ਚ ਪੈ ਗਏ, ਉਹ ਤਾਂ ਨਸ਼ੇ ਤੋਂ ਦੂਰ ਹੋ ਜਾਂਦੇ ਆ। ਜਿਨ੍ਹਾਂ ਕੋਲੇ ਉੱਥੇ ਪੁੱਗਤ ਹੈਗੀ ਆ ਜਾਂ ਇੱਧਰੋਂ ਪੈਸੇ ਜਾਂਦੇ ਆ ਜਾਂ ਉੱਥੇ ਜਾ ਕੇ ਉੱਦਾਂ ਦੇ ਕੰਮ 'ਚ ਪੈ ਗਏ ਜਿਹਦੇ 'ਚੋਂ ਪੈਸੇ ਬਣਦੇ ਆ, ਉਹ ਨਸ਼ੇ ਵਾਲੇ ਪਾਸੇ ਪੈ ਜਾਂਦੇ ਆ।
ਠੀਕ ਹੈ ਜੀ।
ਹਾਂ, ਨਸ਼ਾ ਸਪਲਾਈ ਵੀ ਕਰਦੇ ਆ, ਵੇਚਦੇ ਵੀ ਆ, ਆਪ ਵੀ ਖਾਂਦੇ, ਸਾਰਾ ਕੁਛ ਕਰਦੇ ਆ।
ਕਿ ਨੌਜਵਾਨੋ, ਤੇ ਜੇ ਤੁਸੀਂ ਬਾਹਰ ਗਏ ਹੋ, ਪੰਜ ਸੱਤ ਸਾਲ ਲਾਓ, ਪੈਸੇ ਕਮਾਓ, ਵਾਪਸ ਆ ਜਾਓ, ਕੀ ਇਹ ਪੋਸੀਬਲ ਹੈਗਾ ਉੱਥੇ ਜਿਹੜਾ ਪੰਜ ਸੱਤ ਸਾਲ ਲਾ ਕੇ ਬੰਦਾ ਵਾਪਸ ਇੱਥੇ ਆ ਜਾਵੇ?
ਦੇਖੋ ਜੀ, ਆਹ ਜਿਹੜਾ ਹੁਣ ਉੱਥੇ ਮਾਹੌਲ ਬਣਿਆ ਹੋਇਆ, ਇਹਦੇ 'ਚ ਤਾਂ ਸੁਣਦੇ ਹਾਂ ਵੀ ਕੁਛ ਫੈਮਿਲੀਜ਼ ਵਾਪਸ ਆ ਰਹੀਆਂ ਨੇ, ਪਰ ਜਿਹੜੇ ਉੱਥੇ ਸੈੱਟ ਹੋ ਗਏ, ਕੰਮ ਕਾਰਾਂ ਜਿਹਨਾਂ ਨੂੰ ਚੰਗੇ ਮਿਲੇ ਹੋਏ ਆ ਉੱਥੇ, ਉਹਨਾਂ ਦਾ ਮੁਸ਼ਕਿਲ ਆਉਣਾ, ਵਾਪਸ ਆਉਣਾ ਮੁਸ਼ਕਿਲ ਆ, ਕਿਉਂਕਿ ਉਹਨਾਂ ਦੇ ਜਿਹੜੇ ਬੱਚੇ ਆ ਉਹ ਹੀ ਉੱਥੇ ਐਡਜਸਟ ਹੋ ਗਏ, ਉਹਨਾਂ ਨੇ ਵਾਪਸ ਆਉਣਾ ਹੀ ਨਹੀਂ ਇੱਧਰ।
ਜੀ। ਹੂੰ। ਮੁਸ਼ਕਿਲ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਕਸਰ ਹੀ ਆਪਾਂ ਕੈਨੇਡਾ ਦੇ ਲਾਈਫ ਸਟਾਈਲ ਬਾਰੇ ਇੰਟਰਵਿਊ ਦੇਖਦੇ ਰਹਿੰਦੇ ਹਾਂ, ਪਰ ਜ਼ਿਆਦਾਤਰ ਉਹ ਲੋਕ ਹੁੰਦੇ ਨੇ ਜਿਹੜੇ ਘੱਟ ਸਮਾਂ ਜਾਂ ਘੁੰਮ ਕੇ ਆਉਂਦੇ ਨੇ ਕੈਨੇਡਾ ਦੇ ਵਿੱਚ। ਪਰ ਅੱਜ ਜਿਹੜੇ ਕੈਨੇਡਾ ਦੇ ਹਾਲਾਤਾਂ ਬਾਰੇ, ਲਾਈਫ ਸਟਾਈਲ ਬਾਰੇ, ਜਿਹੜਾ ਵਾਤਾਵਰਨ ਆ ਉਹਦੇ ਬਾਰੇ ਹੋਰ ਵੀ ਕਈ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਹਾਕਮ ਸਿੰਘ ਧਾਲੀਵਾਲ ਅੰਕਲ ਜੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਅੰਕਲ ਜੀ, ਸਵਾਗਤ ਹੈ ਲੋਕ ਆਵਾਜ਼ ਟੀਵੀ ਉੱਤੇ ਜੀ।
ਹਾਂਜੀ, thank you ਜੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਠਾਕ ਹੋ ਜੀ?
ਹਾਂ, ਬਿਲਕੁਲ ਜੀ, ਬਿਲਕੁਲ ਠੀਕ ਠਾਕ।
ਕਦੋਂ ਆਏ ਫਿਰ ਇਸ ਵਾਰ ਕੈਨੇਡਾ ਤੋਂ?
ਅਸੀਂ ਚੌਦਾਂ ਨਵੰਬਰ ਨੂੰ ਆਏ ਸੀ ਜੀ।
ਚੌਦਾਂ ਨਵੰਬਰ ਨੂੰ।
ਹਾਂਜੀ।
ਅੱਛਾ, ਜਿਵੇਂ ਆਪਾਂ ਗੱਲਬਾਤ ਕੀਤੀ ਜੀ ਕਿ ਅਕਸਰ ਆਪਾਂ ਦੇਖਦੇ ਹਾਂ ਕਈ ਲੋਕ ਬੋਲ ਰਹੇ ਹੁੰਦੇ ਆ ਸੋਸ਼ਲ ਮੀਡੀਆ 'ਤੇ ਕੈਨੇਡਾ ਦੇ ਬਾਰੇ ਕਿ ਕੈਨੇਡਾ ਵਿੱਚ ਆਹ ਆਏ ਆ, ਆਹ ਆਏ ਆ, ਪਰ ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਫਰਕ ਲੱਗਿਆ ਪੰਜਾਬ ਤੇ ਕੈਨੇਡਾ ਵਿੱਚ ਜੀ?
ਦੇਖੋ ਜੀ, ਕੈਨੇਡਾ ਵੀ ਹੁਣ ਤਾਂ ਪੰਜਾਬ ਵਰਗਾ ਹੀ ਆ, ਕਿਉਂਕਿ ਆਪਣੇ ਪੰਜਾਬੀ ਬਹੁਤ ਚਲੇ ਗਏ ਉੱਥੇ।
ਜੀ।
ਹਰ ਇੱਕ ਸ਼ਹਿਰ ਦੇ ਵਿੱਚ, ਜਿਵੇਂ ਬਰੈਂਪਟਨ ਹੈਗਾ ਓਨਟਾਰੀਓ ਦੇ ਵਿੱਚ, ਅਸੀਂ ਉੱਥੇ ਲੰਡਨ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਅਤੇ ਪੰਜਾਬੀ ਬਹੁਤ ਆ ਉੱਥੇ, ਪਾਰਕਾਂ ਦੇ ਵਿੱਚ ਮਿਲਦੇ ਆ ਆਪਣੇ।
ਜੀ। ਹੂੰ।
ਅਤੇ ਵਾਤਾਵਰਨ ਉੱਥੋਂ ਦਾ ਥੋੜ੍ਹਾ ਜਿਹਾ ਪੰਜਾਬ ਨਾਲੋਂ ਫਰਕ ਇਹ ਆ ਵੀ ਸਾਫ਼ ਸੁਥਰਾ ਹੈ, ਹਵਾ ਸਾਫ਼ ਆ, ਮਿੱਟੀ ਨਹੀਂ ਉੱਡਦੀ ਗੀ ਉੱਥੇ।
ਜੀ। ਹੂੰ।
ਟੈਂਪਰੇਚਰ ਗਰਮੀਆਂ ਦੇ ਵਿੱਚ ਵੀ ਵੱਧ ਤੋਂ ਵੱਧ ਤੀਹ ਇਕੱਤੀ ਤੱਕ ਰਹਿੰਦਾ।
ਠੀਕ ਹੈ ਜੀ।
ਇਸ ਕਰਕੇ ਵੀ ਸੂਰਜ ਨੇੜ ਆ, ਤੁਸੀਂ ਬਾਹਰ ਨਿਕਲਣ ਲਈ ਤੁਹਾਡੇ ਸਿਰ 'ਤੇ ਤੁਹਾਨੂੰ ਕੈਪ ਲੈਣੀ ਪੈਂਦੀ ਆ।
ਹੂੰ।
ਜੇ ਬਾਹਾਂ ਤੁਹਾਡੀਆਂ ਨੰਗੀਆਂ ਨੇ, ਉੱਥੇ ਤੁਹਾਨੂੰ ਸਨ ਕਰੀਮ ਲਾਉਣੀ ਪੈਂਦੀ ਆ।
ਠੀਕ ਹੈ।
ਅਤੇ ਘਰਾਂ ਦੇ ਵਿੱਚ ਏ ਸੀ ਚੱਲਦੇ ਆ। ਜੇ ਸਰਦੀ ਆ, ਬਰਫ਼ ਪੈਂਦੀ ਆ, ਤਾਂ ਘਰਾਂ ਦੇ ਵਿੱਚ ਹੀਟ ਚੱਲਦੀ ਆ।
ਜੀ। ਜੀ।
ਉੱਥੇ ਜਿਹੜੇ ਬੱਚੇ ਹੈਗੇ ਆ ਉੱਧਰਲੇ ਤਾਂ ਉਵੇਂ ਹਾਫ ਪੈਂਟ ਪਾਈ ਫਿਰਦੇ ਆ, ਨੰਗੇ ਫਿਰਦੇ ਆ, ਬਨੈਣਾਂ 'ਚ ਫਿਰਦੇ ਆ ਸਰਦੀਆਂ ਦੇ ਵਿੱਚ ਵੀ।
ਠੀਕ ਹੈ ਜੀ। ਜੀ।
ਅਤੇ ਜਿਹੜੇ ਸਾਡੇ ਵਰਗੇ ਬੰਦੇ ਹੈਗੇ ਆ, ਬਜ਼ੁਰਗ ਆ, ਉਹ ਘਰਾਂ ਦੇ ਵਿੱਚ ਵੀ ਜੈਕਟਾਂ ਪਾਈ ਫਿਰਦੇ ਆ, ਕਿਉਂਕਿ ਸਾਨੂੰ ਠੰਡ ਜ਼ਿਆਦਾ ਲੱਗ ਮਹਿਸੂਸ ਕਰਦੇ ਹਾਂ ਅਸੀਂ ਉੱਥੇ।
ਹੂੰ। ਠੀਕ ਹੈ। ਹੂੰ। ਜੀ।
ਅਤੇ ਗਰਮੀਆਂ ਦੇ ਵਿੱਚ ਉਹਨਾਂ ਨੂੰ ਏ ਸੀ ਦੇ ਵਿੱਚ ਵੀ ਉਹਨਾਂ ਨੂੰ ਠੰਡ ਨਹੀਂ ਲੱਗਦੀ, ਸਾਨੂੰ ਏ ਸੀ ਦੇ ਵਿੱਚ ਵੀ ਠੰਡ ਲੱਗਦੀ ਆ।
ਅੱਛਾ ਜੀ।
ਅਤੇ ਕਿਉਂਕਿ ਅਸੀਂ ਪੰਜਾਬ ਦੇ ਵਾਤਾਵਰਨ ਦੇ ਮੁਤਾਬਕ ਰਹਿ ਰਹੇ ਹਾਂ ਅਤੇ ਉੱਥੇ ਜਾ ਕੇ ਕਿਉਂਕਿ ਸਾਲ ਬਾਅਦ ਵਾਪਸ ਆ ਜਾਈਦਾ।
ਹੂੰ। ਹੂੰ।
ਵਾਤਾਵਰਨ ਠੀਕ ਆ, ਸਭ ਠੀਕ ਆ। ਪ੍ਰਸ਼ਾਸਨ ਦੇ ਤੌਰ 'ਤੇ ਆਪਣੇ ਜਿਵੇਂ ਪ੍ਰਸ਼ਾਸਨ ਦੇ ਵਿੱਚ ਤੁਸੀਂ ਕੰਮ ਕਰਾਉਣਾ ਹੋਵੇ, ਆਪਣੇ ਇੱਥੇ ਏਜੰਟ ਮਿਲਦੇ ਆ ਤੁਹਾਨੂੰ, ਦਲਾਲ ਮਿਲਦੇ ਆ।
ਜੀ। ਹੂੰ।
ਤੁਸੀਂ ਸਿੱਧੇ ਜਾਂਦੇ ਆ, ਤੁਹਾਡਾ ਕੰਮ ਨਹੀਂ ਹੁੰਦਾ ਗਾ, ਬਾਰ ਬਾਰ ਤੁਹਾਨੂੰ ਗੇੜੇ ਲਾਉਣੇ ਪੈਂਦੇ ਆ, ਰਿਸ਼ਵਤਾਂ ਦੇਣੀਆਂ ਪੈਂਦੀਆਂ।
ਜੀ।
ਇਸ ਗੱਲੋਂ ਕੈਨੇਡਾ ਠੀਕ ਆ ਜੀ।
ਅੱਛਾ, ਰਿਸ਼ਵਤਖੋਰੀ ਹੈ ਨਹੀਂ ਉੱਥੇ ਤੁਹਾਡੇ ਮਤਲਬ?
ਰਿਸ਼ਵਤਖੋਰੀ ਹੋਏਗੀ, ਬਹੁਤ ਵੱਡੇ ਪੱਧਰ 'ਤੇ ਹੋਏਗੀ।
ਠੀਕ ਹੈ।
ਆਮ ਜਿਹੜੇ ਲੋਕ ਆ, ਉਹਨਾਂ ਨੇ ਕਿਤੇ ਵੀ ਕੰਮ ਕਰਾਉਣਾ ਹੋਵੇ ਆਪਦਾ, ਉਹ ਔਨਲਾਈਨ ਵੀ ਕਰਵਾ ਸਕਦੇ ਆ, ਟੈਲੀਫੋਨ 'ਤੇ ਵੀ ਕੰਮ ਹੁੰਦੇ ਆ ਉੱਥੇ, ਆਪ ਜਾ ਕੇ ਵੀ ਕੰਮ ਹੁੰਦੇ ਆ।
ਹੂੰ। ਠੀਕ ਹੈ ਜੀ।
ਤੁਹਾਨੂੰ ਵਾਰ ਵਾਰ ਕੋਈ ਚੱਕਰ ਨਹੀਂ ਮਾਰਨੇ ਪੈਂਦੇ, ਕੋਈ ਗੇੜੇ ਨਹੀਂ ਮਾਰਨੇ ਪੈਂਦੇ।
ਹੂੰ।
ਇੱਦਾਂ ਦਾ ਨਹੀਂ ਗਾ ਤੁਸੀਂ ਜਿਵੇਂ ਆਪਾਂ ਇੱਥੇ ਬੋਰ ਹੋ ਜਾਂਦੇ ਹਾਂ, ਔਖੇ ਹੋ ਜਾਂਦੇ ਹਾਂ ਪ੍ਰਸ਼ਾਸਨ ਦੇ ਕੰਮਾਂ ਤੋਂ।
ਜੀ। ਆਪਾਂ ਤਾਂ ਕੰਮ ਹੀ ਛੱਡ ਦਿੰਦੇ ਕਿ ਛੱਡ ਪਰੇ ਯਾਰ, ਨਹੀਂ ਹੁੰਦਾ ਤਾਂ ਨਾ ਸਹੀ।
ਹਾਂ, ਉੱਥੇ ਇੱਦਾਂ ਦਾ ਹੈ ਨਹੀਂ ਜੀ ਬਸ।
ਠੀਕ ਹੈ ਜੀ। ਜੇ ਮੌਸਮ ਦੀ ਆਪਾਂ ਗੱਲ ਕੀਤੀ ਕਿ ਮੌਸਮ ਠੰਡ ਗਰਮੀ ਇੱਦਾਂ, ਤੁਹਾਨੂੰ ਮਤਲਬ ਚੰਗਾ ਲੱਗਿਆ ਕਿ ਮਤਲਬ ਮੌਸਮ ਉੱਥੋਂ ਖਰਾਬ ਲੱਗਿਆ ਤੁਹਾਡੇ ਹਿਸਾਬ ਨਾਲ?
ਹਾਂ, ਮੈਨੂੰ ਗਰਮੀ ਦਾ ਮੌਸਮ ਤਾਂ ਉੱਥੇ ਠੀਕ ਲੱਗਿਆ ਜੀ, ਕਿਉਂਕਿ ਗਰਮੀ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਪਿਛਲੇ ਸਾਲ ਇੱਥੇ ਬਹੁਤ ਜ਼ਿਆਦਾ ਗਰਮੀ ਪਈ, ਉੱਥੇ ਗਰਮੀ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਜੇ ਤੁਹਾਨੂੰ ਠੰਡ ਮਹਿਸੂਸ ਹੁੰਦੀ ਆ, ਤੁਸੀਂ ਜੈਕਟ ਪਾ ਲਓ ਉੱਥੇ, ਬਾਹਰ ਨਿਕਲੋ, ਬਾਹਰ ਧੁੱਪ ਹੈਗੀ ਆ, ਪੰਜਾਬੀ ਹੈਗੇ ਮਿਲਦੇ ਆ, ਸੈਰਾਂ ਹੁੰਦੀਆਂ ਚੰਗੀਆਂ ਉੱਥੇ।
ਹੂੰ। ਜੀ। ਹੂੰ। ਜੀ। ਹੂੰ। ਜੀ।
ਅਤੇ ਗ ਸਰਦੀਆਂ ਦੇ ਵਿੱਚ ਮੁਸ਼ਕਲ ਆ ਕੰਮ ਉੱਥੇ ਬਾਹਰ ਨਿਕਲਣਾ, ਕਿਉਂਕਿ ਸਨੋ ਹੁੰਦੀ ਆ ਉੱਥੇ।
ਹੂੰ।
ਓਂਟਾਰੀਓ ਦੇ ਵਿੱਚ ਲਗਭਗ ਸਾਰੇ ਓਂਟਾਰੀਓ 'ਚ ਹੀ ਸਨੋ ਪੈਂਦੀ ਆ।
ਜੀ।
ਸਸਕੈਚੁਅਨ ਵਾਲੇ ਪਾਸੇ ਇੱਧਰ ਵੀ ਸ ਪੈਂਦੀ ਆ, ਵਿਨੀਪੈਗ ਵਾਲੇ ਪਾਸੇ ਵੀ ਪੈਂਦੀ ਆ, ਨੋਵਾ ਸਕੋਸ਼ੀਆ ਵਾਲੇ ਪਾਸੇ ਵੀ ਪੈਂਦੀ ਆ ਸਾਰੇ।
ਹੂੰ।
ਨਹੀਂ ਬਰਫ਼ ਤੋਂ ਕੁਛ ਜੇ ਹੈ ਵੀ ਇੱਧਰ ਨਹੀਂ ਘੱਟ ਪੈਂਦੀ ਆ, ਉਹ ਸਿਰਫ ਬੀ ਸੀ ਆ ਇੱਕ, ਜਿੱਥੇ ਸਰਦੀਆਂ ਦੇ ਵਿੱਚ ਵਰਖਾ ਹੀ ਹੁੰਦੀ ਆ।
ਠੀਕ ਹੈ ਜੀ।
ਕੀ ਕਹਿਣਾ ਵੀ ਇੱਕ ਅੱਧੀ ਵਾਰ ਉੱਥੇ ਜਿਹੜੀ ਸਨੋ ਆ ਉਹ ਪੈ ਜਾਂਦੀ ਆ।
ਠੀਕ ਹੈ ਵੀ ਬ੍ਰਿਟਿਸ਼ ਕੋਲੰਬੀਆ ਵੱਲ ਠੀਕ ਆ ਮਾਹੌਲ ਥੋੜ੍ਹਾ ਜਿਹਾ।
ਹਾਂ ਹਾਂਜੀ ਹਾਂਜੀ।
ਜੀ।
ਅਤੇ ਬਾਕੀ ਥਾਵਾਂ 'ਤੇ ਹੁਣ ਸਾਡੇ ਵਰਗੇ ਜਿਹਨਾਂ ਲੋਕਾਂ ਨੇ ਕੰਮ 'ਤੇ ਨਹੀਂ ਜਾਣਾ, ਕਿਉਂਕਿ ਕੈਨੇਡਾ ਦੇ ਵਿੱਚ ਜ਼ਿੰਦਗੀ ਉਹਨਾਂ ਲੋਕਾਂ ਦੀ ਆ ਜਿਹੜੇ ਚੌਵੀ ਘੰਟੇ ਕੰਮ 'ਤੇ ਜਾਂਦੇ ਆ ਆਪਦਾ, ਕਿ ਬਹੁਤਾ ਸਮਾਂ ਉਹਨਾਂ ਦਾ ਕੰਮ 'ਤੇ ਨਿਕਲ ਜਾਂਦਾ, ਫਿਰ ਆ ਕੇ ਉਹਨਾਂ ਦਾ ਬੱਚਿਆਂ 'ਚ ਘਰੇ ਆਉਂਦੇ ਆ, ਨਿਕਲ ਜਾਂਦਾ।
ਹੂੰ। ਠੀਕ ਹੈ। ਹੂੰ।
ਜਿਹੜੇ ਲੋਕ ਵਿਹਲੇ ਆ, ਸਰਦੀਆਂ 'ਚ ਜੇ ਬਾਹਰ ਸਨੋ ਪਈ ਹੋਈ ਆ, ਘਰ ਦੇ ਵਿੱਚ ਤੁਸੀਂ ਤੁਰ ਫਿਰ ਸਕਦੇ ਆ, ਬਾਹਰ ਆਉਣਾ ਜਾਣਾ ਤੁਹਾਨੂੰ ਔਖਾ ਹੋ ਜਾਂਦਾ ਉੱਥੇ, ਕਿਉਂਕਿ ਬਾਹਰ ਸਨੋ ਆ।
ਹੂੰ।
ਉਹ ਤੁਸੀਂ ਕੱਪੜੇ ਪਾ ਕੇ ਵੀ ਬਾਹਰ ਜਾ ਸਕਦੇ ਆ। ਵੈਸੇ ਮੈਂ ਮਾਈਨਸ ਚੌਵੀ ਡਿਗਰੀ ਦੇ ਵਿੱਚ ਵੀ ਉੱਥੇ ਬਾਹਰ ਨਿਕਲਦਾ ਰਿਹਾ, ਕਿਉਂਕਿ ਮੈਂ ਆਪਣੇ ਇੱਕ ਪੋਤੇ ਨੂੰ ਸਕੂਲ 'ਚ ਲੈਣ ਜਾਣਾ ਹੁੰਦਾ ਸੀ ਅਤੇ
ਅੱਛਾ ਜੀ। ਹੂੰ। ਅੱਛਾ, ਸਨੋ ਵਿੱਚ ਸਕੂਲ ਸਕਾਲ ਲੱਗਦੇ, ਛੁੱਟੀ ਨਹੀਂ ਹੁੰਦੀ ਉੱਥੇ?
ਹਾਂ ਹਾਂ ਨਹੀਂ ਜੀ, ਛੁੱਟੀਆਂ ਉੱਥੇ ਗਰਮੀਆਂ 'ਚ ਹੁੰਦੀਆਂ ਜੀ, ਹਾਂ ਸਨੋ 'ਚ ਨਹੀਂ।
ਅੱਛਾ ਜੀ।
ਅਤੇ ਜਦੋਂ ਮੈਂ ਜਾਣ ਬੱਚੇ ਨੂੰ ਸਕੂਲ ਦੇ ਵਿੱਚ ਉਹ ਸਾਡੀ ਬੇਟੀ ਛੱਡ ਆਉਂਦੀ ਹੁੰਦੀ ਸੀ, ਸਾਡੀ ਨੂੰਹ, ਅਤੇ ਲੈਣ ਮੈਂ ਜਾਂਦਾ ਹੁੰਦਾ ਸੀਗਾ।
ਹੂੰ।
ਸਾਰੇ ਕੱਪੜੇ ਪਾ ਕੇ ਜਾਣੇ, ਜੈਕਟਾਂ ਪਾ ਕੇ ਜਾਣੀਆਂ, ਜਰਾਬਾਂ ਸਨੋ ਵਾਲੇ ਬੂਟ ਪਾ ਕੇ ਜਾਣੇ।
ਜੀ।
ਸਨੋ ਵਾਲੇ ਬੂਟਾਂ ਦੇ ਥੱਲੇ ਵੀ ਆਪਣੇ ਜਿਵੇਂ ਇੱਕ ਥੱਲੇ ਉਹਦੇ ਰੈਪਰ ਜਾਂ ਹੋਰ ਚੜ੍ਹ ਜਾਂਦਾ, ਜਿਹਦਾ ਵੀ ਤੁਹਾਨੂੰ ਤਿਲਕਣ ਤੋਂ ਹੋਰ ਬਚਾਉਂਦਾ ਉਹ।
ਅੱਛਾ ਜੀ। ਠੀਕ ਹੈ।
ਅਤੇ ਜਿਹੜੇ ਸਾਈਡ ਵਾਕ ਹੁੰਦੇ ਆ, ਉਹਨਾਂ ਨੇ ਮਸ਼ੀਨਾਂ ਨਾਲ ਸਕੂਲ ਤੱਕ ਸਾਫ਼ ਕੀਤੇ ਹੁੰਦੇ ਆ।
ਹੂੰ।
ਸਾਈਡਾਂ 'ਤੇ ਚਾਰ ਚਾਰ ਪੰਜ ਪੰਜ ਫੁੱਟ ਬਰਫ਼ ਚੜ੍ਹੀ ਹੁੰਦੀ ਆ। ਜੈਕਟਾਂ ਪਾ ਕੇ ਆਪਦਾ ਸਾਰਾ ਕੁਛ ਕਰਕੇ ਅਤੇ ਤੁਸੀਂ, ਮੈਂ ਮਾਈਨਸ ਚੌਵੀ 'ਚ ਨਿਕਲਦਾ ਰਿਹਾ ਬਾਹਰ। ਜਦੋਂ ਘਰੋਂ ਬਾਹਰ ਨਿਕਲਣਾ, ਇੱਕ ਵਾਰ ਮਾੜੀ ਠੰਡ ਮਹਿਸੂਸ ਹੁੰਦੀ ਸੀ, ਉਦੋਂ ਬਾਅਦ 'ਚ ਨਹੀਂ।
ਜੀ।
ਉਦੋਂ ਬਾਅਦ 'ਚ ਤਾਂ ਐਂ ਸੀ ਵੀ ਜਿਹੜੇ ਤੁਸੀਂ ਹੱਥ ਆ ਉਹ ਪੈਂਟਾਂ 'ਚ ਪਾ ਕੇ ਨਹੀਂ ਜਾਣੇਗੇ, ਹੱਥ ਬਾਹਰ ਨਿਕ ਕੱਢ ਕੱਢ ਕੇ ਤੁਰਨਾ ਤੁਸੀਂ।
ਠੀਕ ਹੈ। ਠੀਕ ਹੈ।
ਬਾਈ ਚਾਂਸ ਤੁਹਾਡਾ ਜੇ ਪੈਰ ਤਿਲਕੇ ਤਾਂ ਤੁਸੀਂ ਆਪਣਾ ਜਿਹੜਾ ਬੈਲੈਂਸ ਆ ਉਹ ਬਣਾ ਲਓ, ਬਚਾਅ ਕਰ ਸਕੋ ਤੁਸੀਂ ਆਪਣਾ।
ਹੂੰ। ਬਚਾਅ ਕਰ ਸਕੋ ਮਤਲਬ ਤਿਲਕਦਾ।
ਹਾਂਜੀ
ਠੀਕ ਹੈ। ਇਹ ਜਿਵੇਂ ਤੁਸੀਂ ਗੱਲ ਕੀਤੀ ਕਿ ਕੰਮ ਕਰਦੇ ਰਹਿਣਾ ਪੈਂਦਾ ਉੱਥੇ, ਜੇਕਰ ਕੰਮ ਨਹੀਂ ਕਰਦੇ, ਜਿਵੇਂ ਆਪਾਂ ਹੁਣ ਬੈਠੇ ਇੰਟਰਵਿਊ ਕਰ ਰਹੇ ਹਾਂ ਜਾਂ ਪਹਿਲਾਂ ਆਪਾਂ ਮੰਨ ਲਓ ਘੰਟਾ ਦੋ ਘੰਟੇ ਗੱਲਾਂ ਕਰੇ, ਐਂ ਲੋਕ ਮਿਲਦੇ ਉੱਥੇ ਜਿਵੇਂ ਵਿਹਲੇ ਰਹਿ ਸਕਦਾ ਕੋਈ ਇੱਦਾਂ ਉੱਥੇ?
ਹਾਂਜੀ। ਹਾਂ, ਇੱਥੇ ਵਿਹਲੇ ਮਿਲਦੇ ਆ ਉਹ ਜਿਹਨਾਂ ਕੋਲ ਕੰਮ ਨਹੀਂ, ਜਿਵੇਂ ਸਾਡੇ ਵਰਗੇ ਲੋਕ ਜਾਂਦੇ ਆ, ਜਿਹੜੇ ਉੱਥੇ ਪੋਤੇ ਪੋਤੀਆਂ ਨੂੰ ਖਿਡਾਉਣ ਜਾਂਦੇ ਆ, ਉਹਨਾਂ ਨੂੰ ਪਾਲਣ ਜਾਂਦੇ ਆ, ਜਾਂ ਉਹਨਾਂ ਨੂੰ ਸਕੂਲ ਛੱਡਣ ਜਾਂਦੇ ਆ, ਜਾਂ ਉਹਨਾਂ ਨੂੰ ਬੱਸ 'ਚੋਂ ਜਦੋਂ ਸਕੂਲ ਵਾਲੀ ਆਉਂਦੀ ਆ ਉਹਨੂੰ ਲੈ ਕੇ ਘਰੇ ਆਉਂਦੇ ਆ।
ਜੀ। ਹੂੰ।
ਉਹ ਵਿਹਲੇ ਆ, ਉੱਥੇ ਪਾਰਕਾਂ ਦੇ ਵਿੱਚ ਵਿਹਲੇ ਟਾਈਮ ਇਕੱਠੇ ਹੁੰਦੇ ਆ, ਤਾਸ਼ਾਂ ਵੀ ਖੇਡਦੇ ਆ, ਸੈਰਾਂ ਵੀ ਕਰਦੇ ਆ, ਹੋਰ ਸਾਰਾ ਕੁਛ ਕਰਦੇ ਆ, ਉਹ ਵੀ ਵਿਹਲੇ ਆ।
ਹੂੰ।
ਜਿਹੜੇ ਕੰਮ ਵਾਲੇ ਆ ਉਹ ਵੀ ਲੋਕ ਨਹੀਂ ਵਿਹਲੇ ਹੈਗੇ ਉੱਥੇ।
ਠੀਕ ਹੈ, ਉਹ ਵਿਹਲੇ।
ਕੰਮ ਵਾਲਿਆਂ ਨੂੰ ਉੱਥੇ ਲਾਲਚ ਆ ਵੀ ਸਾਡੇ ਕੰਮ ਦੇ ਘੰਟੇ ਜਿਹੜੇ ਉਹ ਵੱਧ ਲੱਗ ਜਾਣ, ਇਹ ਆ।
ਹੂੰ। ਜੇਕਰ ਮੰਨ ਲਓ ਉਹਨਾਂ ਨੂੰ ਵਿਹਲਾ ਰਹਿਣਾ ਪੈ ਜੇ ਇੱਕ ਜਾਂ ਦੋ ਦਿਨ, ਤਾਂ ਉਹਨਾਂ ਦਾ ਨੁਕਸਾਨ ਕਿੰਨਾ ਕੁ ਹੁੰਦਾ ਜੀ ਉਹਦੇ ਨਾਲ?
ਨੁਕਸਾਨ ਇਹ ਦੇਖੋ ਜੀ, ਜਿਸ ਕਿਸਮ ਦੀ ਉੱਥੇ ਮਹਿੰਗਾਈ ਹੁਣ ਹੋਈ ਆ, ਘਰਾਂ ਦੇ ਰੇਟ ਜਿਹੜੇ ਹੈਗੇ ਆ ਓਂਟਾਰੀਓ ਦੇ ਵਿੱਚ, ਜਿਹੜਾ ਘਰ ਪਹਿਲਾਂ ਛੇ ਸੱਤ ਲੱਖ ਦਾ ਹੁੰਦਾ ਸੀਗਾ, ਅੱਜ ਕੱਲ੍ਹ ਉਹ ਲੱਖ ਅਤੇ ਡੇਢ ਲੱਖ ਮਿਲੀਅਨ ਦੇ ਵਿੱਚ ਹੋਇਆ ਪਿਆ ਉਹ, ਅਤੇ ਦਸ ਤੋਂ ਪੰਦਰਾਂ ਲੱਖ ਦੇ ਵਿਚਕਾਰ ਆ ਉਹ।
ਹੂੰ। ਠੀਕ ਹੈ ਜੀ। ਹੂੰ
ਇੰਨੇ ਮਹਿੰਗੇ ਘਰ ਲੈਣੇ, ਫਿਰ ਉਹਨਾਂ ਦੀਆਂ ਕਿਸ਼ਤਾਂ ਮੋੜਨੀਆਂ, ਫਿਰ ਕਾਰਾਂ ਲੈਣੀਆਂ, ਉਹਨਾਂ ਦੀਆਂ ਕਿਸ਼ਤਾਂ ਮੋੜਨੀਆਂ, ਇੰਸਟਾਲਮੈਂਟਸ ਇੰਨੀਆਂ ਨੇ ਉੱਥੇ।
ਹੂੰ
ਇਹਦੇ ਲਈ ਉੱਥੇ ਵਿਹਲਾ ਰਹਿਣਾ ਤਾਂ ਕਿਸੇ ਲਈ ਮੁਸ਼ਕਲ ਬਹੁਤ ਆ। ਸਗੋਂ ਵੱਧ ਤੋਂ ਵੱਧ ਕੰਮ ਜਿੰਨਾ ਹੋ ਸਕਦਾ ਆਪਣੇ ਬੰਦੇ ਉਹ ਟਰਾਈ ਕਰਦੇ ਆ ਵੀ ਉਹ ਕੰਮ ਕੀਤਾ ਜਾਵੇ।
ਹੂੰ ਇਹ ਜਿਵੇਂ ਆਪਣੇ ਲੋਕ ਮੰਨ ਲਓ ਕਹਿੰਦੇ ਆ ਕਿ ਪੰਜਾਬੀ ਜਿੱਥੇ ਜਾ ਵੜਨ ਇਹ ਬਦਲ ਨਹੀਂ ਸਕਦੇ, ਕੀ ਆਪਣੇ ਲੋਕ ਉੱਥੇ ਜਾ ਕੇ ਬਦਲੇ ਆ ਕਿ ਉਹੀ ਇਹਨਾਂ ਦਾ ਸੁਭਾਅ ਜਾਂ ਹਲਚਲ ਸਾਰੀ ਉਹੀ ਰਹਿੰਦੀ ਹੈ?
ਹਾਂਜੀ। ਆਪਣੇ ਲੋਕ ਜਿਹੜੇ ਤਾਂ ਬੱਚੇ ਜਾਂਦੇ ਆ ਇੱਥੋਂ ਪੜ੍ਹ ਲਿਖ ਕੇ ਜਾਂਦੇ ਆ, ਉਹ ਤਾਂ ਬਦਲਦੇ ਹੀ ਬਦਲਦੇ ਆ, ਕੈਨੇਡਾ ਦੇ ਹਾਲਾਤ ਦੇ ਮੁਤਾਬਕ ਉੱਥੇ ਜਾਂਦੇ ਆ, ਕਿਉਂਕਿ ਉਹਨਾਂ ਦੇ ਕੰਮਕਾਰ ਵੀ ਉੱਦਾਂ ਦੇ ਆ।
ਜੀ। ਹੂੰ ਜੀ।
ਅਤੇ ਜਿਹੜੇ ਦੂਜੇ ਲੋਕ ਆ ਵੱਡੀ ਉਮਰ ਦੇ ਜਾਂਦੇ ਆ, ਉਹ ਆਪਣੇ ਨਾਲ ਸਾਰੀਆਂ ਇੱਥੋਂ ਵਾਲੀਆਂ ਆਦਤਾਂ ਲੈ ਕੇ ਜਾਂਦੇ ਆ, ਇੱਥੋਂ ਵਾਲੀਆਂ ਬਿਪਤਾ ਨਾਲ ਲੈ ਕੇ ਜਾਂਦੇ ਆ।
ਠੀਕ ਹੈ।
ਜਿਵੇਂ ਇੱਥੇ ਤੁਸੀਂ ਕਿਸੇ ਚੌਕ ਦੇ ਵਿੱਚ ਆਪਣਾ ਉਹ ਟੂਣਾ ਕਰਦੇ ਹੁੰਦੇ ਆ, ਟੂਣੇ ਉੱਥੇ ਵੀ ਹੁੰਦੇ ਆ।
ਹਾਂ। ਅੱਛਾ।
ਕਬੂਤਰਾਂ ਨੂੰ ਦਾਣੇ ਉੱਥੇ ਵੀ ਪਾਏ ਜਾਂਦੇ ਆ।
ਠੀਕ ਹੈ।
ਉੱਥੇ ਜੇ ਕੋਈ ਹੋਰ ਪੰਛੀ ਹੈਗੇ ਆ, ਉਹਨਾਂ ਨੂੰ ਵੀ ਦਾਣੇ ਪਾਉਂਦੇ ਆਪਣੇ ਲੋਕ, ਜਿਨ੍ਹਾਂ ਨੂੰ ਕਿ ਗੋਰੇ ਬਹੁਤ ਮਾੜਾ ਸਮਝਦੇ ਆ।
ਹਾਂ ਵੀ ਆਪਣੇ ਤਾਂ ਪੁੰਨ ਕਰਦੇ ਆ ਪੂਰੀ।
ਹੁਣ ਹਾਂਜੀ, ਬਰੈਂਪਟਨ ਤੁਹਾਨੂੰ ਮੈਂ ਗੱਲ ਸੁਣਾਉਣਾ, ਸਾਡੇ ਘਰ ਦੇ ਨੇੜੇ ਪਾਰਕ ਸੀ ਇੱਕ।
ਜੀ।
ਉਹ ਪਾਰਕ ਦੇ ਇੱਕ ਖੂੰਜੇ ਦੇ ਵਿੱਚ, ਇੱਕ ਘਰ ਦੇ ਵਿੱਚ ਪਿਛਲੇ ਪਾਸੇ ਉਹਨਾਂ ਨੇ ਸਪੈਸ਼ਲ ਕਬੂਤਰਾਂ ਦੇ ਵਾਸਤੇ ਉੱਚਾ ਕਰਕੇ ਬਣਾਇਆ ਹੋਇਆ ਸੀ, ਜਿੱਥੇ ਦਾਣਾ ਰੱਖਦੇ ਸੀ ਉਹ ਅਤੇ ਪਾਣੀ ਵੀ ਰੱਖਦੇ ਸੀ।
ਜੀ।
ਇੰਨੇ ਕਬੂਤਰ ਉੱਥੇ ਆਉਂਦੇ ਸੀ, ਨੇੜੇ ਗੋਰਿਆਂ ਦੇ ਘਰ ਸੀ। ਉਹ ਤੋਂ ਬਾਅਦ ਉੱਡ ਕੇ ਉਹ ਗੋਰਿਆਂ ਦੇ ਘਰਾਂ ਦੇ ਬਿੱਠਾਂ ਕਰਦੇ ਸੀ।
ਹੂੰ
ਗੋਰਿਆਂ ਨੇ ਬਹੁਤ ਕਿਹਾ ਵੀ ਇਹਨਾਂ ਨੂੰ ਤੁਸੀਂ ਇਹ ਅਪੰਗ ਨਾ ਕਰੋ, ਵੀ ਇਹਨਾਂ ਦੀ ਜਿਹੜੀ ਆਪਦੀ ਖੁਰਾਕ ਹੈ ਇਹ ਆਪ ਖਾਣ, ਆਪ ਕੋਸ਼ਿਸ਼ ਕਰਨ ਇਹ।
ਜੀ। ਠੀਕ ਹੈ।
ਪਰੰਤੂ ਆਪਣੇ ਲੋਕ ਹਟੇ ਨਹੀਂ, ਸਗੋਂ ਗੋਰੇ ਉਹਨਾਂ ਦੀਆਂ ਬਿੱਠਾਂ ਤੋਂ ਡਰਦੇ ਘਰ ਵੇਚ ਕੇ ਹੋਰ ਕਿਸੇ ਪਾਸੇ ਚਲੇ ਗਏ।
ਅੱਛਾ।
ਆਪਣੇ ਲੋਕ ਇਹ ਕਰਨੋਂ ਨਹੀਂ ਹਟ ਸਕਦੇ ਗੇ।
ਹਾਂ, ਨਹੀਂ, ਐਵੇਂ ਗੋਰਿਆਂ ਨੂੰ ਗੋਰਿਆਂ ਦੇ ਤੋਂ ਘਰ ਛੱਡਣੇ ਮਜਬੂਰ ਕਰਤੇ ਆਪਣੇ ਨੇ।
ਹਾਂ, ਜਿੱਥੇ ਆਪਣੇ ਜ਼ਿਆਦਾ ਰਹਿ ਜਾਣ ਬੰਦੇ ਇਕੱਠੇ ਹੋ ਜਾਂਦੇ ਆ, ਗੋਰੇ ਫਿਰ ਉੱਥੋਂ ਘਰ ਵੇਚ ਕੇ ਹੋਰ ਪਾਸੇ ਚਲੇ ਜਾਂਦੇ ਆ ਉੱਥੇ।
ਹੂੰ।
ਇਹ ਵੀ ਟਰੈਂਡ ਚੱਲਦੇ ਆ ਉੱਥੇ, ਕਿਉਂਕਿ ਆਪਣੇ ਲੋਕਾਂ ਦਾ ਥੋੜ੍ਹਾ ਜਿਹਾ ਰਹਿਣ ਸਹਿਣ ਹੋਰ ਕਿਸਮ ਦਾ, ਗੋਰਿਆਂ ਦਾ ਥੋੜ੍ਹਾ ਜਿਹਾ ਹੋਰ ਕਿਸਮ ਦਾ।
ਠੀਕ ਹੈ। ਹੂੰ ਹੂੰ।
ਹਾਂਜੀ।
ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਆਪਣੇ ਵੀ ਪਰੇ ਨਹੀਂ ਹੁੰਦੇ, ਵਿੱਚ ਵੱਜਣ ਨੂੰ ਤਿਆਰ ਰਹਿੰਦੇ ਆ, ਉਹ ਕੁਝ ਵੀ ਕਿਵੇਂ ਹੁੰਦਾ ਦੱਸ ਰਹੇ ਸੀ।
ਉਹ ਆਪਣੇ ਜਿਹੜੇ ਸਟੂਡੈਂਟਸ ਜ਼ਿਆਦਾ ਨਵੇਂ ਜਾਂਦੇ ਆ, ਜਿਹੜਿਆਂ ਦੇ ਕੈਂਚੀ ਚੱਪਲਾਂ ਪਾ ਕੇ ਅਤੇ ਚੈੱਕ ਵਾਲੇ ਸਾਫੇ ਬੰਨ੍ਹ ਕੇ ਮੌਜ ਮਸਤੀ ਨਾਲ ਕਮੀਜ਼ ਪਜਾਮਾ ਪਾ ਕੇ ਬਾਹਰ ਨਿਕਲਦੇ ਆ।
ਜੀ। ਹਾਂ। ਹੂੰ।
ਸਿਰਫ ਉਹ ਮੁੰਡੇ ਜਿਹੜੇ ਕੈਨੇਡਾ ਦੇ ਵਿੱਚ ਆਪਣੇ ਮਾਂ ਪਿਓ ਦੀ ਦੌਲਤ ਦੇ ਸਹਾਰੇ ਗਏ ਹੋਏ ਆ, ਪੜ੍ਹਨ ਵਾਲੇ ਪਾਸੇ ਨਹੀਂ, ਸਿਰਫ ਪੀ ਆਰ ਲੈਣ ਵਾਸਤੇ ਜਾਂ ਐਸ਼ ਕਰਨ ਵਾਸਤੇ ਗਏ ਹੋਏ ਆ।
ਜੀ।
ਜਦੋਂ ਚਾਰ ਚਾਰ ਪੰਜ ਪੰਜ ਨਿਕਲਦੇ ਆ ਸਾਈਡ ਵਾਕ 'ਤੇ, ਉਹ ਫਿਰ ਕਿਊ ਬਣਾ ਕੇ ਨਹੀਂ ਚੱਲਦੇ ਗੇ, ਉਹ ਸਾਈਡ 'ਤੇ ਚੱਲਦੇ ਆ ਚਾਰ ਚਾਰ ਜਾਣੇ, ਸਾਰੀ ਸਾਈਡ ਵਾਕ ਇਕੱਠੀ 'ਤੇ ਚੱਲਦੇ ਆ ਉਹ। ਜੇ ਕੋਈ ਮੂਹਰੇ ਗੋਰਾ ਆ ਜੇ, ਉਹ ਸਾਈਡ 'ਤੇ ਹੋਏਗਾ, ਇਹ ਨਹੀਂ ਸਾਈਡ 'ਤੇ ਹੋਣਗੇ।
ਠੀਕ ਹੈ।
ਪਰ ਇਹਨਾਂ ਬੱਚਿਆਂ ਦੀ ਜਿਹੜੀ ਗਿਣਤੀ ਹੈਗੀ ਆ ਬਹੁਤ ਘੱਟ ਆ, ਉਹ ਇੱਕ ਪਰਸੈਂਟ ਵੀ ਨਹੀਂ ਹੋਣੀ, ਕਿਉਂਕਿ ਇਹ ਜਿਹੜੀਆਂ ਮਾੜੀਆਂ ਗੱਲਾਂ ਨੇ ਉਹ ਜ਼ਿਆਦਾ ਨੋਟਿਸ 'ਚ ਆਉਂਦੀਆਂ ਨੇ, ਜਿਹੜੀਆਂ ਚ ਹਾਂ ਹਾਈਲਾਈਟ ਜ਼ਿਆਦਾ ਹੁੰਦੀਆਂ ਨੇ।
ਹੂੰ। ਜੀ। ਹੂੰ, ਹਾਈਲਾਈਟ ਜ਼ਿਆਦਾ ਹੁੰਦੇ ਆ।
ਜਿਹੜੀਆਂ ਚੰਗੀਆਂ ਗੱਲਾਂ ਨੇ ਉਹ ਹਾਈਲਾਈਟਸ ਘੱਟ ਹੁੰਦੀਆਂ ਨੇ।
ਹੂੰ
ਇਸ ਕਰਕੇ ਇਹ ਗੱਲਾਂ ਜ਼ਿਆਦਾ ਫਲੈਸ਼ ਹੋ ਜਾਂਦੀਆਂ ਨੇ ਇਹ।
ਹੂੰ। ਇਹ ਇਹਨਾਂ ਦਾ ਇਹਨਾਂ ਦਾ ਇਹਨਾਂ ਦੇ ਕਰਕੇ ਜਿਹੜਾ ਨੁਕਸਾਨ ਆ ਹੋਰਾਂ ਨੂੰ ਭੁਗਤਣਾ ਪੈਂਦਾ ਜੀ ਕਹਿੰਦੇ।
ਹਾਂ ਬਿਲਕੁਲ ਜੀ, ਇਹਨਾਂ ਕਰਕੇ ਨੁਕਸਾਨ, ਕਿਉਂਕਿ ਸਾਰੀ ਜਿਹੜੀ ਇਮੇਜ ਆ ਪੰਜਾਬੀ ਬੱਚਿਆਂ ਦੀ ਉਹ ਸਾਰੀ ਫਿਰ ਉੱਦਾਂ ਦੀ ਬਣਦੀ ਆ। ਇਹਨਾਂ ਦੀਆਂ ਜ਼ਿਆਦਾ ਗੱਲਾਂ ਹੁੰਦੀਆਂ ਨੇ, ਚੰਗੇ ਬੱਚਿਆਂ ਦੇ ਫਿਰ ਜਿਹੜੇ ਹੈਗੇ ਆ ਉਹਨਾਂ ਦੀਆਂ ਗੱਲਾਂ ਘੱਟ ਹੁੰਦੀਆਂ ਨੇ।
ਹੂੰ।
ਜਿਵੇਂ ਆਪਾਂ ਗੱਲ ਕੀਤੀ ਕਿ ਬਜ਼ੁਰਗ ਜਾਂਦੇ ਨੇ ਬਾਹਰ, ਜਿਵੇਂ ਪੋਤੇ ਪੋਤੀਆਂ ਨੂੰ ਖਿਡਾਉਣ ਸਾਂਭਣ ਦੇ ਲਈ, ਉਹਨਾਂ ਦੇ ਜਿਵੇਂ ਆਪਣੇ ਪਿੰਡਾਂ ਵਿੱਚ ਦੇਖਿਆ ਆਪਾਂ ਕਿ ਆਦਤਾਂ ਹੁੰਦੀਆਂ, ਜਰਦਾ ਲਾਉਣਾ, ਬੀੜੀਆਂ ਪੀਣੀਆਂ, ਪਹਿਲਾਂ ਆਪਾਂ ਗੱਲ ਕਰ ਰਹੇ ਸੀ, ਇਹ ਕਹਿੰਦੇ ਛੁੱਟ ਨਹੀਂ ਸਕਦੀਆਂ ਆਦਤਾਂ, ਬਹੁਤ ਔਖੀਆਂ, ਪਰ ਉੱਥੇ ਕਿਵੇਂ ਗੁਜ਼ਾਰਾ ਹੁੰਦਾ ਉਹਨਾਂ ਦਾ?
ਇਹ ਨਹੀਂ ਜੀ ਛੁੱਟਦੀਆਂ ਹੈਗੀਆਂ। ਇਹ ਆਪਣੇ ਬੰਦੇ ਜਿਹੜੇ ਹੈਗੇ ਆ, ਇੱਧਰੋਂ ਫਰਜ਼ ਕਰ ਲਓ ਜਿਹੜੇ ਉੱਦਾਂ ਦਾ ਕੰਮ ਕਰਕੇ ਗਏ ਆ, ਜਾਂ ਇੱਥੇ ਕੋਈ ਟਰੱਕ ਚਲਾਉਂਦਾ ਸੀਗਾ ਜਾਂ ਪਿੰਡ ਖੇਤੀਬਾੜੀ ਕਰਦਾ ਸੀ ਜਾਂ ਕੋਈ ਹੋਰ ਇੱਦਾਂ ਦਾ ਜਰਦਾ ਲਾਉਣ ਦੀ ਆਦਤ ਜਿਹਨਾਂ ਨੂੰ ਪਈ ਹੋਈ ਹੈਗੀ ਆ, ਉੱਥੇ ਜਰਦਾ ਜੁਰਦਾ ਤਾਂ ਮੇਰਾ ਖਿਆਲ ਜੇ ਮਿਲਦਾ ਉਹ ਤਾਂ ਬਹੁਤ ਮਹਿੰਗਾ ਮਿਲਦਾ, ਉਹ ਇੱਧਰੋਂ ਹੀ ਲੈ ਕੇ ਜਾਂਦੇ ਆ।
ਹੂੰ। ਇਹ ਇੱਥੋਂ ਲੈ ਜਾਂਦੇ ਜੀ।
ਹਾਂਜੀ, ਸਾਡੇ ਪਾਰਕ 'ਚ ਇੱਕ ਬੰਦਾ ਗੱਲ ਸੁਣਾ ਰਿਹਾ ਸੀਗਾ, ਕਦੇ ਆਉਣ ਲੱਗਾ ਉਹ ਆਪਣੀਆਂ ਜੈਕਟਾਂ ਦੀਆਂ ਸਾਰੀ ਜੇਬਾਂ ਭਰ ਲਈਆਂ ਉਹਨਾਂ ਨੇ।
ਹੂੰ। ਹੂੰ।
ਜਦੋਂ ਟੋਰਾਂਟੋ ਵਾਲੇ ਪੀਅਰਸਨ ਏਅਰਪੋਰਟ 'ਤੇ ਉਤਰੇ, ਜਦੋਂ ਉਹਨਾਂ ਨੇ ਜੇਬਾਂ ਦੇਖੀਆਂ, ਉਹ ਕਹਿੰਦੇ ਬਾਹਰ ਕੱਢੋ।
ਜੀ।
ਜਦੋਂ ਬਾਹਰ ਕੱਢਿਆ, ਉਹਨਾਂ ਨੇ ਦੇਖ ਕੇ ਉਹਦੇ 'ਤੇ ਲਿਖਿਆ ਹੋਇਆ ਸੀਗਾ, ਉਹ ਫਿਰ ਜੇਬ 'ਚ ਪਾ ਲਿਆ ਆ। ਉਹ ਕਹਿੰਦਾ ਉਹ ਕਹਿੰਦਾ ਇਸ ਗੱਲੋਂ ਮੈਂ ਚੰਗਾ ਰਿਹਾ ਜਿਹੜਾ ਕਹਿੰਦਾ ਮੈਂ ਕੁੱਕਰ ਲਿਆ ਰਿਹਾ ਸੀਗਾ, ਮੇਰੇ ਬੈਗ ਦੇ ਵਿੱਚ ਸੀ, ਕਹਿੰਦਾ ਉਹ ਸਾਰਾ ਹੀ ਜਰਦੇ ਦੀਆਂ ਪੁੜੀਆਂ ਨਾਲ ਭਰਿਆ ਹੋਇਆ ਸੀ।
ਕੂਕਰ ਜਰਦੇ ਨਾਲ ਭਰਿਆ।
ਹਾਂਜੀ, ਜਰਦੇ ਦੀਆਂ ਪੁੜੀਆਂ ਨਾਲ ਭਰਿਆ ਹੋਇਆ ਸੀ, ਕਿਉਂਕਿ ਉੱਥੇ ਮਿਲਦੀਆਂ ਨਹੀਂ, ਜੇ ਮਿਲਦੀਆਂ ਤਾਂ ਬਹੁਤ ਮਹਿੰਗੀਆਂ ਮਿਲਦੀਆਂ ਨੇ।
ਠੀਕ ਹੈ। ਹੂੰ।
ਆਪਣੇ ਬੰਦੇ ਜਾਣ ਲੱਗੇ ਆਪਣਾ ਸਾਰਾ ਸਮਾਨ ਜਿਹੜਾ ਆਪਦੇ ਨਾਲ ਲੈ ਕੇ ਜਾਂਦੇ ਨੇ।
ਠੀਕ ਹੈ। ਆ ਜਰਦਿਆਂ ਦੀ ਇੱਕ ਹੋਰ ਆਦਤ ਹੁੰਦੀ ਹੈ, ਮਲ ਕੇ ਹੋਰਾਂ ਨੂੰ ਵੀ ਲਵਾਉਂਦੇ ਆ ਨਾਲ, ਹਨਾ?
ਹਾਂਜੀ, ਮਲ ਕੇ ਬਿਲਕੁਲ ਜੀ। ਉਹ ਤੇ ਦੇਖਿਆ ਸੀ ਪਾਰਕ 'ਚ ਜਦੋਂ ਇੱਕ ਬੰਦਾ ਥੋੜ੍ਹੇ ਜਿਹੇ ਕੱਢ ਲੈਂਦਾ ਸੀ ਹੱਥ 'ਤੇ ਮਲਣ ਲੱਗਦਾ ਸੀਗਾ, ਉਹ ਨੇੜੇ ਦੂਰ ਨੇੜੋਂ ਜਿਹੜੇ ਉਹਨਾਂ ਦੇ ਯਾਰ ਦੋਸਤ ਖੜ੍ਹੇ ਹੁੰਦੇ ਦੇਖ ਲੈਂਦੇ ਸੀ, ਉਹਨੇ ਕਰਨ ਲੱਗਿਆ ਦਬਾ ਦਬ ਭੱਜ ਕੇ ਉੱਧਰ ਨੂੰ ਜਾਂਦੇ ਸੀ, ਥੋੜ੍ਹੀ ਥੋੜ੍ਹੀ ਐਸੀ ਵੀ ਸਾਨੂੰ ਵੀ ਮਿਲੂਗਾ ਇਹ।
ਹਾਂ। ਹਾਂ। ਠੀਕ ਹੈ।
ਹਾਂ ਹਾਂ ਬਿਲਕੁਲ ਬਿਲਕੁਲ ਜੀ, ਜਰਦਾ ਵੀ ਉੱਥੇ ਮਿਲਦਾ ਹੈ।
ਹਾਂ, ਤੇ ਜਰਦਾ ਕੈਨੇਡਾ ਵੀ ਲੈ ਗਏ ਪੰਜਾਬੀ। ਹੂੰ।
ਹਾਂਜੀ ਹਾਂ।
ਹੂੰ। ਤੇ ਬੀੜੀਆਂ ਵਾਲਾ ਦਾ ਕੀ ਬਣਦਾ ਜੀ ਫਿਰ?
ਬੀੜੀਆਂ ਨਹੀਂ ਉੱਥੇ ਮਿਲਦੀਆਂ, ਉੱਥੇ ਸਿਗਰਟਾਂ ਮਿਲਦੀਆਂ ਨੇ ਉੱਥੇ।
ਹੂੰ। ਠੀਕ ਹੈ।
ਹਾਂਜੀ।
ਹੂੰ, ਤੇ ਉਹਨਾਂ ਦਾ ਪਰ ਔਖਾ ਹੁੰਦਾ ਹੋਣਾ ਬੀੜੀ ਬਿਨਾਂ ਕਹਿੰਦੇ।
ਹਾਂ, ਔਖਾ ਤਾਂ ਹੈ ਜੀ ਉਹਨਾਂ ਦਾ, ਫਿਰ ਜਾਂ ਤਾਂ ਉਹ ਵੀ ਨਾਲ ਲੈ ਕੇ ਜਾਂਦੇ ਆ ਜਾਂ ਫਿਰ ਉੱਥੇ ਬਰਦਾਸ਼ਤ ਕਰਨਾ ਪੈਂਦਾ ਉਹਨਾਂ ਨੂੰ ਬਿਨਾਂ ਬੀੜੀ ਤੋਂ।
ਹੂੰ। ਹੂੰ, ਬਰਦਾਸ਼ਤ ਕਰਨਾ ਪੈਂਦਾ।
ਹਾਂਜੀ ਹਾਂਜੀ
ਅੱਛਾ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਮੈਡੀਕਲ ਸੇਵਾਵਾਂ ਦੀ, ਉੱਥੇ ਕਹਿੰਦੇ ਮੈਡੀਕਲ ਦਾ ਬਹੁਤ ਔਖਾ ਅਪੁਆਇੰਟ, ਮੰਨ ਲਓ ਜੇ ਕਿਸੇ ਦੇ ਅੱਜ ਦਰਦ ਉੱਠਿਆ, ਆਪਣੇ ਤਾਂ ਘੰਟੇ 'ਚ ਆਪਰੇਸ਼ਨ ਕਰ ਦਿੰਦੇ ਆ ਜੀ, ਉੱਥੇ ਕਹਿੰਦੇ ਕਿ ਮਹੀਨਾ ਮਹੀਨਾ ਪਾ ਦਿੰਦੇ ਕਈ ਵਾਰ।
ਹਾਂਜੀ। ਹਾਂ, ਮੈਡੀਕਲ ਦਾ ਉੱਥੇ ਡਾਕਟਰਾਂ ਦੀ ਕਮੀ ਬਹੁਤ ਆ ਉੱਥੇ। ਸਾਡਾ ਤੁਹਾਨੂੰ ਇੱਕ ਤਜਰਬਾ ਦੱਸਦਾ ਮੈਂ, ਸਾਡਾ ਦੋਸਤ ਸੀ ਜਲੌਰ ਸਿੰਘ ਬਰਾੜ ਕੋਟਕਪੂਰੇ ਤੋਂ, ਉੱਥੇ ਬਰੈਂਪਟਨ ਸੀ ਉਹ, ਉਹਨਾਂ ਨੂੰ ਪ੍ਰੋਬਲਮ ਆ ਗਈ ਫੂਡ ਪਾਈਪ ਦੇ ਵਿੱਚ, ਜਦੋਂ ਰੋਟੀ ਖਾਂਦੇ ਸੀ ਬੁਰਕੀ ਲੱਗਦੀ ਸੀ, ਨਾਲ ਪਾਣੀ ਪੀਣਾ ਪੈਂਦਾ ਸੀ।
ਜੀ। ਹੂੰ। ਜੀ।
ਇੱਥੇ ਉਹ ਚਲੇ ਗਏ, ਜਾ ਕੇ ਬਰੈਂਪਟਨ ਦੇ ਵਿੱਚ ਅਪੁਆਇੰਟਮੈਂਟਾਂ ਮਿਲਣ ਲੱਗ ਗਈਆਂ ਉਹਨਾਂ ਨੂੰ। ਉਦੋਂ ਬਾਅਦ 'ਚ ਉਹ ਐਡਮਿੰਟਨ ਚਲੇ ਗਏ ਆਪਣੇ ਛੋਟੇ ਬੇਟੇ ਕੋਲੇ, ਉੱਥੇ ਫਿਰ ਅਪੁਆਇੰਟਮੈਂਟ 'ਤੇ ਅਪੁਆਇੰਟਮੈਂਟ।
ਜੀ।
ਜਦੋਂ ਟਰੇਸ ਹੋਇਆ ਵੀ ਇਹ ਕੈਂਸਰ ਨਿਕਲ ਆਈ, ਜਦੋਂ ਦੀਆਂ ਕੈਮੋਥੈਰੇਪੀਆਂ ਹੋਈਆਂ, ਉਦੋਂ ਬਾਅਦ ਦੇ ਵਿੱਚ ਉਹਨਾਂ ਦਾ ਸਰਜਰੀ ਹੋਈ।
ਹੂੰ। ਜੀ।
ਸਰਜਰੀ ਤੋਂ ਬਾਅਦ ਫਿਰ ਜਿਹੜਾ ਟੈਸਟ ਹੋਇਆ, ਫਿਰ ਪਤਾ ਲੱਗਿਆ ਵੀ ਇਹ ਆਸੇ ਪਾਸੇ ਫੈਲ ਚੁੱਕਿਆ।
ਠੀਕ ਹੈ।
ਅਤੇ ਕੈਮੋਥੈਰੇਪੀ ਸ਼ੁਰੂ ਹੋਣ ਤੱਕ ਅਤੇ ਪਹਿਲੀ ਅਪੁਆਇੰਟਮੈਂਟ ਜਿਹੜੀ ਉਹਨਾਂ ਨੂੰ ਮਿਲੀ ਸੀ, ਉਹ ਇੱਕ ਸਾਲ ਹੋ ਗਿਆ ਸੀ ਸਮਾਂ। ਇੱਕ ਸਾਲ ਬਾਅਦ ਜਾ ਕੇ ਟਰੀਟਮੈਂਟ ਸ਼ੁਰੂ ਹੋਇਆ ਉਹਨਾਂ ਦਾ।
ਠੀਕ ਹੈ ਜੀ। ਹੂੰ।
ਜੇ ਇਹੀ ਟਰੀਟਮੈਂਟ ਪਹਿਲਾਂ ਸ਼ੁਰੂ ਹੋ ਜਾਂਦਾ ਤਾਂ ਜਿਹੜਾ ਸਾਡਾ ਦੋਸਤ ਸੀਗਾ ਉਹਦੀ ਜਾਨ ਬਚ ਸਕਦੀ ਸੀਗੀ।
ਹੂੰ ਇਹ ਕੁਝ ਹੈਗਾ ਉੱਥੇ ਬਹੁਤ ਮੈਡੀਕਲ ਦੀ।
ਹਾਂ, ਇਹ ਮੈਡੀਕਲ ਵਾਲੇ ਪਾਸਿਓਂ ਉੱਥੇ ਇਸ ਗੱਲੋਂ ਮਾਰ ਪੈਂਦੀ ਆ ਅਤੇ ਪਰ ਜਿਹੜੇ ਮੈਡੀਕਲ ਫਰੀ ਆ, ਇਸ ਗੱਲੋਂ ਲੋਕ ਥੋੜ੍ਹੇ ਸੌਖੇ ਆ।
ਹੂੰ।
ਜੇ ਛੇਤੀ ਇਲਾਜ ਸ਼ੁਰੂ ਹੋ ਜੇ ਤਾਂ ਸਾਰਾ ਕੁਛ ਆਪਣੇ ਕੋਲੋਂ ਤੁਹਾਨੂੰ ਪੇ ਨਹੀਂ ਕੁਛ ਕਰਨਾ ਪੈਂਦਾ, ਜਿਹੜੇ ਪੀ ਆਰ ਨੇ ਉੱਥੇ।
ਠੀਕ ਹੈ ਜੀ। ਹੂੰ। ਜੀ।
ਹਾਂਜੀ।
ਜਿਵੇਂ ਆਪਾਂ ਬੱਚਿਆਂ ਦੀ ਗੱਲ ਕੀਤੀ ਕਿ ਛੋਟੇ ਬੱਚੇ ਜਿਵੇਂ ਸਕੂਲ ਛੱਡ ਕੇ ਆਉਣੇ, ਲੈ ਕੇ ਆਉਣੇ, ਉਹ ਹੌਲੀ ਹੌਲੀ ਵੱਡੇ ਵੀ ਹੁੰਦੇ ਆ ਜੀ ਸਾਰੇ ਬੱਚੇ, ਤਾਂ ਉਹਨਾਂ ਦਾ ਕੀ ਮਾਹੌਲ ਹੈ? ਜਿਵੇਂ ਆਪਣੇ ਮੋਹ ਪਿਆਰ ਹੈਗਾ, ਉੱਥੇ ਵੀ ਆਈ ਹੈ ਕਿ ਫਰਕ ਹੈ ਜੀ ਦੋਵਾਂ ਇੱਥੋਂ ਨਾਲੋਂ?
ਉੱਥੇ ਜੀ ਜੇ ਤਾਂ ਇੱਥੇ ਦਾਦਾ ਦਾਦੀ ਕੋਲੇ ਰਹਿੰਦੇ ਆ, ਫਿਰ ਤਾਂ ਉਹ ਬੱਚੇ ਪੰਜਾਬੀ ਵੀ ਬੋਲਣ ਲੱਗ ਜਾਂਦੇ ਆ, ਸਾਰਾ ਕੁਛ ਕਰਨ ਲੱਗ ਜਾਂਦੇ ਆ, ਮੋਹ ਪਿਆਰ ਵੀ ਵੱਧ ਜਾਂਦਾ।
ਹੂੰ। ਜੀ।
ਪਰ ਜੇ ਉਹ ਥੋੜ੍ਹਾ ਜਿਹਾ ਘੱਟ ਰਹਿੰਦੇ ਆ, ਫਿਰ ਜੇ ਤੋਂ ਆਪਣੇ ਜਿਹੜੇ ਸੁਭਾਅ ਬੱਚਿਆਂ ਨੂੰ ਸਮਝਾਉਣ ਦੇ ਜਾਂ ਉਹਨਾਂ ਦੇ ਥੋੜ੍ਹਾ ਜਿਹਾ ਝਟਕਣ ਦੇ, ਉਹ ਬੱਚੇ ਇਹ ਬਰਦਾਸ਼ਤ ਨਹੀਂ ਕਰਦੇ ਗੇ।
ਹੂੰ। ਠੀਕ ਹੈ।
ਫਿਰ ਉਹ ਕਹਿੰਦੇ ਆ, "ਦਾਦੂ, it is my home, not your home."
ਹੂੰ। Okay.
ਹਾਂ, "You can go."
ਅੱਛਾ, ਐਂ ਕਹਿ ਦਿੰਦੇ ਆ।
ਹਾਂ ਹਾਂ, ਛੋਟੇ ਬੱਚੇ ਇੱਦਾਂ ਇੱਦਾਂ ਜਾਣੀ ਤੁਹਾਨੂੰ ਕਹਿ ਦਿੰਦੇ ਆ, ਉਹ ਤਾਂ ਕਹਿੰਦੇ ਆ, ਉਹਨਾਂ ਨੂੰ ਕੋਈ ਮਹਿਸੂਸ ਨਹੀਂ ਹੁੰਦਾ ਹੈਗਾ।
ਹੂੰ। ਹੂੰ।
ਪਰ ਜਦੋਂ ਤੁਸੀਂ ਆ ਜਾਂਦੇ ਉਹਨਾਂ ਕੋਲੋਂ ਰਹਿ ਕੇ, ਫਿਰ ਉਹ ਮਹਿਸੂਸ ਵੀ ਕਰਦੇ ਵੀ ਦਾਦਾ ਦਾਦੀ ਕਿੱਥੇ ਚਲੇ ਗਏ।
ਹੂੰ।
ਫਿਰ ਉਹ ਤੁਹਾਨੂੰ ਮਿਸ ਵੀ ਕਰਦੇ ਆ ਉਹ, ਕਿਉਂਕਿ ਉਹਨਾਂ ਨੂੰ ਬਹੁਤ ਮੌਜਾਂ ਵੀ ਬਹੁਤ ਬਣੀਆਂ ਹੋਈਆਂ ਛੁੱਟੀਆਂ ਦੇ ਵਿੱਚ ਤੁਸੀਂ ਘਰੇ ਰਹਿੰਦੇ ਆ।
ਠੀਕ ਹੈ।
ਉਹ ਫਿਰ ਜਦੋਂ ਉਹਨਾਂ ਨੂੰ ਕੋਈ ਖਾਣ ਪੀਣ ਦੀ ਲੋੜ ਹੁੰਦੀ ਆ, ਜਦੋਂ ਕਹਿੰਦੇ ਆ, "ਦਾਦੀ, ਰਾਈਸ, ਰਾਈਸ ਪਲੀਜ਼", ਉਹ ਦਾਦੀ ਫਿਰ ਚੌਲ ਬਣਾ ਕੇ ਦਿੰਦੀ ਹੈ, ਕਿਤੇ ਹੋਰ ਕੁਝ ਬਣਾ ਕੇ ਦਿੰਦੀ ਹੈ।
ਅੱਛਾ। ਹੂੰ।
ਫਿਰ ਜਦੋਂ ਦਾਦਾ ਦਾਦੀ ਉੱਥੇ ਨਹੀਂ ਹੁੰਦੇ ਗੇ, ਕੰਮਾਂ ਕਾਰਾਂ ਦੇ ਦੂਜੇ ਗਏ ਹੁੰਦੇ, ਫਿਰ ਉਹਨਾਂ ਨੂੰ ਇਹਨਾਂ ਗੱਲਾਂ ਤੋਂ ਫਿਰ ਮਿਸ ਤਾਂ ਕਰਦੇ ਹੀ ਆ ਬੱਚੇ। ਹਾਂਜੀ।
ਬਿਲਕੁਲ, ਇਹ ਮਾਹੌਲ ਹੈ।
ਹੂੰ ਹਾਂਜੀ।
ਹਾਂ, ਜਿਵੇਂ ਆਪਾਂ ਇੱਕ ਚੀਜ਼ ਹੋਰ ਹੈ, ਜਿਹੜੇ ਪੰਜਾਬ ਤੋਂ ਮੰਨ ਲਓ ਬਹੁਤੇ ਜਿਹੜੇ ਪਰਿਵਾਰ ਨੇ, ਉਹ ਆਪਣੇ ਬੱਚੇ ਨੂੰ ਇਸ ਕਰਕੇ ਭੇਜਦੇ ਆ ਬਾਹਰ ਕਿ ਇੱਥੇ ਯਾਰ ਨਾ ਤਾਂ ਇਹਨੂੰ ਕੰਮ ਮਿਲਣਾ ਅਤੇ ਇੱਥੇ ਨਸ਼ਾ ਬਹੁਤ ਜਿਹੜਾ ਮੁੱਖ ਮੁੱਦਾ। ਕੀ ਨਸ਼ਾ ਉੱਥੇ ਹੈ ਨਹੀਂ ਗਾ ਜੀ, ਜਿਹੜਾ ਉੱਥੇ ਭੇਜਦੇ ਕਿ ਨਸ਼ੇ 'ਤੇ ਲੱਗ ਜੂ ਮੁੰਡਾ ਜੇ ਪੰਜਾਬ ਰਿਹਾ ਤਾਂ?
ਨਹੀਂ ਜੀ, ਨਸ਼ਾ ਉੱਥੇ ਸਾਰਾ ਨਸ਼ਾ ਮਿਲਦਾ ਜੀ ਉੱਥੇ, ਚਿੱਟਾ ਵੀ ਮਿਲਦਾ ਉੱਥੇ, ਅਫੀਮ ਵੀ ਮਿਲਦੀ ਆ, ਸਾਰਾ ਕੁਛ ਮਿਲਦਾ ਉੱਥੇ, ਪਰ ਨਸ਼ਾ ਮਹਿੰਗਾ ਬਹੁਤ ਆ ਉੱਥੇ।
ਹੂੰ। ਅੱਛਾ ਜੀ।
ਉੱਥੇ ਬੰਦੇ ਨੂੰ ਸਰਵਾਈਵ ਕਰਨ ਲਈ ਤੁਹਾਨੂੰ ਕੰਮ ਲੱਭਣਾ ਹੀ ਪੈਣਾ ਉੱਥੇ।
ਹੂੰ।
ਇਸ ਕਰਕੇ ਜਿਹੜੇ ਤਾਂ ਕੰਮ ਵਾਲੇ ਚੱਕਰ 'ਚ ਪੈ ਗਏ, ਉਹ ਤਾਂ ਨਸ਼ੇ ਤੋਂ ਦੂਰ ਹੋ ਜਾਂਦੇ ਆ।
ਹੂੰ।
ਜਿਨ੍ਹਾਂ ਕੋਲੇ ਉੱਥੇ ਪੁੱਗਤ ਹੈਗੀ ਆ ਜਾਂ ਇੱਧਰੋਂ ਪੈਸੇ ਜਾਂਦੇ ਆ ਜਾਂ ਉੱਥੇ ਜਾ ਕੇ ਉੱਦਾਂ ਦੇ ਕੰਮ 'ਚ ਪੈ ਗਏ ਜਿਹਦੇ 'ਚੋਂ ਪੈਸੇ ਬਣਦੇ ਆ, ਉਹ ਨਸ਼ੇ ਵਾਲੇ ਪਾਸੇ ਪੈ ਜਾਂਦੇ ਆ।
ਠੀਕ ਹੈ ਜੀ।
ਹਾਂ, ਨਸ਼ਾ ਸਪਲਾਈ ਵੀ ਕਰਦੇ ਆ, ਵੇਚਦੇ ਵੀ ਆ, ਆਪ ਵੀ ਖਾਂਦੇ, ਸਾਰਾ ਕੁਛ ਕਰਦੇ ਆ ਉਹ।
ਹੂੰ। ਤਾਂ ਇਹ ਮਤਲਬ ਜਿਹਨੂੰ ਕਹਿੰਦੇ ਆ ਕਿ ਹੌਲੀ ਹੌਲੀ ਚੋਰੀਆਂ ਤੋਂ ਲੈ ਕੇ ਗੈਂਗਵਾਰਾਂ ਤੱਕ ਕੰਮ ਹੋ ਜਾਂਦਾ ਉਹਨਾਂ ਦਾ।
ਹਾਂ। ਹਾਂ, ਗੈਂਗਵਾਰਾਂ ਤੱਕ, ਕਾਰਾਂ ਚੋਰੀਆਂ ਕਰਨ ਦਾ, ਹੋਰ ਕਰਨ ਦਾ, ਉਹ ਸਾਰਾ ਕੰਮ ਫਿਰ ਉਹ ਕਰਦੇ ਹੀ ਕਰਦੇ ਆ।
ਠੀਕ।
ਜਿਹੜੇ ਦੂਜੇ ਬੱਚੇ ਆ, ਜਿਨ੍ਹਾਂ ਕੋਲੇ ਕੋਈ ਹੁਨਰ ਹੈ, ਜਿਨ੍ਹਾਂ ਕੋਲੇ ਕਲਾ ਹੈ, ਕੋਈ ਇੱਥੋਂ ਕਰਕੇ ਜਾਂਦੇ ਆ ਕੋਈ, ਜਿਵੇਂ ਮੇਰਾ ਛੋਟਾ ਬੇਟਾ ਹੈ, ਉੱਥੇ ਇੱਧਰੋਂ ਫਾਰਮੇਸੀ ਕਰਕੇ ਗਿਆ, ਉੱਧਰ ਜਾ ਕੇ ਉਹਨੇ ਲਾਇਸੈਂਸ ਲਿਆ, ਫਾਰਮੇਸ ਆਪਦੀ ਫਾਰਮੇਸੀ ਚਲਾਈ ਉਹਨੇ।
ਹੂੰ। ਜੀ। ਹੂੰ।
ਉਹ ਇੰਨਾ ਕੰਮ ਕਰਦਾ, ਉਹ ਬਾਰਾਂ ਬਾਰਾਂ ਘੰਟੇ ਕੰਮ ਕਰਦਾ ਉੱਤੇ ਉਹ, ਚਾਹੇ ਉਹ ਚਿੱਟਾ ਕੋਟ ਪਾ ਕੇ ਜਾਂਦਾ, ਉਹਨੇ ਦਵਾਈਆਂ ਵੇਚਣੀਆਂ ਹੁੰਦੀਆਂ ਉੱਥੇ, ਪਰ ਲਾਲਚ ਉਹਨੂੰ ਵੀ ਆ, ਨਾਲੇ ਚੰਗੀ ਇਨਕਮ ਆ ਉਹਦੀ, ਸੱਠ ਸੱਠ ਪੈਂਹਠ ਪੈਂਹਠ ਡਾਲਰ ਘੰਟੇ ਦੇ ਮਿਲਦੇ ਆ ਉਹਨੂੰ।
ਅੱਛਾ ਜੀ। ਹੂੰ।
ਪਰ ਕੰਮ ਦੇ ਵਿੱਚ ਹੀ ਜੀ ਜੀਵਨ ਸਮਝਦੇ ਆ ਉਹ।
ਠੀਕ ਹੈ ਜੀ।
ਹਾਂ।
ਹੂੰ, ਵਿਹਲੇ ਨਹੀਂ ਬਹਿ ਸਕਦੇ ਆਪਣੇ।
ਨਾ ਜੀ ਨਾ, ਵਿਹਲਿਆਂ ਦਾ ਉਹਨਾਂ ਦਾ ਜੀਅ ਨਹੀਂ ਲੱਗਦਾ ਉਹਨਾਂ ਦਾ।
ਹੂੰ। ਠੀਕ ਹੈ, ਆਦਤ ਪੈ ਜਾਂਦੀ ਉਹਨਾਂ ਨੂੰ ਜਾਂ।
ਹਾਂਜੀ, ਆਦਤ ਪੈ ਜਾਂਦੀ ਆ ਉਹਨਾਂ ਦੀ।
ਹੂੰ।
ਹਾਂਜੀ, ਨਾਲੇ ਉਹਨਾਂ ਨੂੰ ਵੱਧ ਤੋਂ ਵੱਧ ਕਮਾਈ ਕਰਨ ਦਾ ਇਹ ਵੀ ਲਾਲਚ ਪੈ ਜਾਂਦਾ ਵੀ ਛੇਤੀ ਘਰ ਨੂੰ ਅਸੀਂ ਫਰੀ ਕਰੀਏ, ਛੇਤੀ ਅਸੀਂ ਕਾਰ ਨੂੰ ਫਰੀ ਕਰੀਏ।
ਹੂੰ। ਹੂੰ।
ਜੇ ਘਰ ਛੋਟਾ, ਉਹਦੀ ਹਰ ਇੱਕ ਦੀ ਕੋਸ਼ਿਸ਼ ਇਹ, ਜੇ ਪਹਿਲਾਂ ਜਾ ਕੇ ਬੇਸਮੈਂਟ 'ਚ ਰਹਿੰਦੇ ਆ, ਉਹਨਾਂ ਨੂੰ ਐਂ ਮੈਂ ਉੱਪਰ ਘਰ ਲੈ ਕੇ ਰਵਾਂ।
ਜੀ।
ਜੇ ਘਰ ਛੋਟਾ ਲੈ ਲਿਆ, ਫਿਰ ਉਹਨੂੰ ਐਂ ਮੈਂ ਵੱਡਾ ਘਰ ਲੈ ਲਾਂ। ਜੇ ਵੱਡਾ ਘਰ ਲੈਣਾ, ਉਹਨੂੰ ਐਂ ਮੈਂ ਹੁਣ ਫਾਰਮ ਹਾਊਸ ਚਲਾ ਜਾਵਾਂ। ਜਾਣੀ ਇਹ ਉੱਥੇ ਟਰੈਂਡ ਬਹੁਤ ਆ ਲੋਕਾਂ ਦੇ ਵਿੱਚ।
ਟ੍ਰੈਂਡ ਵੱਧ। ਜਿਵੇਂ ਅਕਸਰ ਆਪਣੇ ਪੰਜਾਬ 'ਚ ਗੱਲ ਕਰਦੇ ਜੀ ਕਿ ਨੌਜਵਾਨੋ, ਤੇ ਜੇ ਤੁਸੀਂ ਬਾਹਰ ਗਏ ਹੋ, ਪੰਜ ਸੱਤ ਸਾਲ ਲਾਓ, ਪੈਸੇ ਕਮਾਓ, ਵਾਪਸ ਆ ਜਾਓ।
ਹਾਂ,
ਕੀ ਇਹ ਪੋਸੀਬਲ ਹੈਗਾ ਉੱਥੇ ਜਿਹੜਾ ਪੰਜ ਸੱਤ ਸਾਲ ਲਾ ਕੇ ਬੰਦਾ ਵਾਪਸ ਇੱਥੇ ਆ ਜਾਵੇ?
ਦੇਖੋ ਜੀ, ਆਹ ਜਿਹੜਾ ਹੁਣ ਉੱਥੇ ਮਾਹੌਲ ਬਣਿਆ ਹੋਇਆ, ਇਹਦੇ 'ਚ ਤਾਂ ਸੁਣਦੇ ਹਾਂ ਵੀ ਕੁਛ ਫੈਮਿਲੀਜ਼ ਵਾਪਸ ਆ ਰਹੀਆਂ ਨੇ, ਪਰ ਜਿਹੜੇ ਉੱਥੇ ਸੈੱਟ ਹੋ ਗਏ, ਕੰਮ ਕਾਰਾਂ ਜਿਹਨਾਂ ਨੂੰ ਚੰਗੇ ਮਿਲੇ ਹੋਏ ਆ ਉੱਥੇ, ਉਹਨਾਂ ਦਾ ਮੁਸ਼ਕਲ ਆਉਣਾ, ਵਾਪਸ ਆਉਣਾ ਮੁਸ਼ਕਲ ਆ, ਕਿਉਂਕਿ ਉਹਨਾਂ ਦੇ ਜਿਹੜੇ ਬੱਚੇ ਆ ਉਹ ਹੀ ਉੱਥੇ ਐਡਜਸਟ ਹੋ ਗਏ, ਉਹਨਾਂ ਨੇ ਵਾਪਸ ਆਉਣਾ ਹੀ ਨਹੀਂ ਇੱਧਰ।
ਜੀ। ਹੂੰ। ਮੁਸ਼ਕਲ। ਠੀਕ ਹੈ ਜੀ।
ਹਾਂਜੀ, ਇਸ ਕਰਕੇ ਉਹ ਤਾਂ ਉੱਥੇ ਹੀ ਰਹਿਣਗੇ।
ਹੂੰ।
ਅਤੇ ਉਹ ਹਾਲਾਤਾਂ ਦੇ ਮੁਤਾਬਕ ਐਂ ਵੀ ਇੱਧਰ ਕੁਛ ਫੈਮਿਲੀਜ਼ ਵਾਪਸ ਵੀ ਆ ਰਹੀਆਂ ਨੇ ਉੱਧਰੋਂ।
ਹੂੰ, ਉਹ ਆ ਰਹੀਆਂ ਨੇ।
ਹਾਂਜੀ ਹਾਂਜੀ।
ਉਹ ਉਹਨਾਂ ਦਾ ਕੀ ਕਾਰਨ ਹੈ ਜਿਹੜੇ ਵਾਪਸ ਆ ਰਹੇ, ਉਹਨਾਂ ਦਾ ਕੀ ਕਾਰਨ ਮੰਨਦੇ ਹੋ ਵੀ ਕਿਉਂ ਉਹ ਇੱਥੇ ਦੇਖਦੇ ਕਿ ਇੱਥੇ ਹੁਣ ਠੀਕ ਰਹਾਂਗੇ ਉੱਥੇ ਨਾਲੋਂ?
ਉਹਨਾਂ ਦਾ ਕਾਰਨ ਇਹ ਵੀ ਇੱਧਰ ਜਿਹਨਾਂ ਕੋਲ ਚੰਗੀਆਂ ਜ਼ਮੀਨਾਂ ਜਾਇਦਾਦਾਂ ਸੀਗੀਆਂ, ਚੰਗੇ ਕਾਰੋਬਾਰ ਇੱਧਰ ਚੱਲਦੇ ਸੀਗੇ, ਜਿਹੜੇ ਇੱਧਰੋਂ ਛੱਡ ਕੇ ਚਲੇ ਗਏ, ਉੱਧਰ ਜਾ ਕੇ ਫਿਰ ਉਹ ਸਰਦਾਰੀਆਂ ਨਹੀਂ ਰਹਿੰਦੀਆਂ ਇੱਧਰ ਵਾਲੀਆਂ।
ਜੀ।
ਹਾਂਜੀ, ਹਾਂ, ਇੱਧਰ ਹਰ ਇੱਕ ਦੀ ਕਾਰ ਰੱਖੀ ਹੋਈ ਆ, ਬੁਲਟ ਰੱਖਿਆ ਹੋਇਆ, ਥਾਰ ਜੀਪ ਰੱਖੀ ਹੋਈ ਹੈਗੀ ਹੈ, ਵੱਡੇ ਵੱਡੇ ਟਰੈਕਟਰ ਰੱਖੇ ਹੋਏ ਹੈਗੇ ਆ, ਮਹਿੰਦਰਾ ਵਾਲਿਆਂ ਦੇ ਟਰੈਕਟਰ ਹੈਗੇ ਜਾਂ ਹੋਰ ਟਰੈਕਟਰ ਹੈਗੇ ਆ।
ਹਾਂ, ਉਹ ਨਹੀਂ ਰਹਿੰਦੀਆਂ ਉੱਥੇ। ਜੀ। ਹੂੰ।
ਉੱਧਰ ਆਪਦਾ ਸਾਰਾ ਕੁਛ ਹੁੰਦਾ ਹੀ ਨਹੀਂ ਗਾ ਇਹ। ਹਾਂ, ਜਾਂ ਉੱਥੇ ਲੋਨ 'ਤੇ ਆ, ਕਿਸ਼ਤਾਂ 'ਤੇ ਆ, ਹੋਰ ਸਾਰਾ ਕੁਛ।
ਠੀਕ ਹੈ
ਉਹ ਫਿਰ ਇੱਧਰ ਆ ਕੇ ਆਪਦੀਆਂ ਸਰਦਾਰੀਆਂ ਵੀ ਚਾਹੁੰਦੇ ਆ ਨਾ ਉਹ।
ਜੀ।
ਹਾਂਜੀ।
ਅੱਛਾ, ਇੱਕ ਗੱਲ ਹੋਰ ਕੀਤੀ ਜਾਂਦੀ ਹੈ ਜੀ ਖਾਣ ਪੀਣ ਨੂੰ ਲੈ ਕੇ, ਖੁਰਾਕ ਨੂੰ, ਕਿ ਉੱਧਰਲੀਆਂ ਖੁਰਾਕਾਂ ਬਹੁਤ ਚੰਗੀਆਂ, ਜਿਹੜਾ ਜੂਸ ਮਿਲਦਾ ਪੂਰਾ ਫਰੈਸ਼, ਸਬਜ਼ੀਆਂ ਬਹੁਤ ਸਾਫ਼ ਸੁਥਰੀਆਂ, ਇਹ ਕੀ ਹੈ ਉੱਥੇ ਵਾਕਈ ਇਹ ਗੱਲ ਕਿ ਜਿਹੜਾ ਫੂਡ ਵਧੀਆ ਮਿਲਦਾ ਉੱਥੇ?
ਹੂੰ। ਨਾ ਜੀ, ਇਹ ਤਾਂ ਗੱਲਾਂ ਹੀ ਨੇ। ਫੂਡ ਦਾ ਜਿਹੜਾ ਜੂਸ ਮਿਲਦਾ ਹੈਗਾ, ਮੈਂ ਤਾਂ ਉੱਥੇ ਹਰ ਸਾਲ ਜਾਂਦਾ, ਮੈਨੂੰ ਤਾਂ ਫਰੈਸ਼ ਜੂਸ ਮੈਂ ਤਾਂ ਦੇਖਿਆ ਹੀ ਨਹੀਂ ਕਿਤੇ ਉੱਥੇ।
ਹੂੰ। ਅੱਛਾ ਜੀ।
ਹਾਂਜੀ, ਸਾਰਾ ਡੱਬਾ ਬੰਦ ਫਰੂਟ ਮਿਲਦਾ, ਜੂਸ ਆਉਂਦਾ ਉੱਥੇ।
ਹੂੰ।
ਜਿਹੜੇ ਫਰੂਟ ਹੈਗੇ ਆ, ਤੁਸੀਂ ਜਾ ਕੇ ਕਿਤੇ ਫਾਰਮ ਹਾਊਸ 'ਤੇ ਜਾ ਕੇ, ਫਰੂਟ ਗਾਰਡਨ 'ਚ ਜਾ ਕੇ ਤਾਂ ਫਰੂਟ ਤੁਹਾਨੂੰ ਮਿਲ ਜਾਂਦੇ ਆ।
ਠੀਕ ਹੈ ਜੀ।
ਅਸੀਂ ਲੰਡਨ ਤੋਂ ਉੱਥੇ ਲਿਆਉਂਦੇ ਹੁੰਦੇ ਸੀਗੇ ਸੇਬ, ਖੁਦ ਤੋੜ ਕੇ ਲੈ ਕੇ ਆਉਣੇ ਉੱਥੋਂ ਫਰੈਸ਼, ਬਹੁਤ ਟੇਸਟੀ ਹੁੰਦੇ ਸੀਗੇ ਉਹ, ਜੂਸੀ ਹੁੰਦੇ ਸੀਗੇ।
ਹਾਂ। ਹੂੰ। ਜੀ।
ਜਾਂ ਉੱਥੇ ਤੁਸੀਂ ਸਬਜ਼ੀਆਂ ਵਾਲੇ ਜਾਣਾ ਬਾਹਰ ਫਾਰਮ ਹਾਊਸ 'ਚ, ਉੱਥੇ ਆਪ ਸਬਜ਼ੀਆਂ ਫਰੈਸ਼ ਲੈ ਕੇ ਆਉਣੀਆਂ ਤੁਸੀਂ, ਉਹ ਮਿਲਦੀਆਂ ਸੀਗੀਆਂ।
ਹੂੰ। ਠੀਕ ਹੈ।
ਜੇ ਤੁਸੀਂ ਸਟੋਰ ਤੋਂ ਲਓਗੇ, ਸਟੋਰ ਤੋਂ ਤਾਂ ਫਰੈਸ਼ ਚੀਜ਼ ਮਿਲਣੀ ਹੋਈ ਨਹੀਂ ਗੀ।
ਠੀਕ ਹੈ ਜੀ।
ਹਾਂ, ਜੋ ਤਾਂ ਇੱਕ ਦੋ ਦਿਨ ਦੀ ਪੁਰਾਣੀ ਜਾਂ ਜ਼ਿਆਦਾ ਦਿਨ ਦੀ ਪੁਰਾਣੀ ਮਿਲੇਗੀ ਮਿਲੇਗੀ।
ਹੂੰ। ਨਹੀਂ, ਜਿਵੇਂ ਆਪਣੇ ਕਹਿੰਦੇ ਕਿ ਇਹ ਰੇਹਾਂ ਸਪਰੇਆਂ ਵਾਲੀ ਚੀਜ਼ ਹੈ ਵੀ ਇੱਥੇ ਬਿਮਾਰੀਆਂ ਲੱਗਦੀਆਂ ਖਾਣ ਨਾਲ, ਉੱਥੇ ਇਹ ਫਰਕ ਹੈਗਾ ਉੱਥੇ?
ਹਾਂ, ਇਹ ਫਰਕ ਹੈਗਾ ਉੱਥੇ ਰੇਹਾਂ ਸਪਰੇਆਂ ਵਾਲੀ ਹੈ ਨਹੀਂ ਗੀ ਚੀਜ਼, ਕਿਉਂਕਿ ਉੱਥੇ ਜਿਹੜਾ ਪਾਣੀ ਆ ਉਹ ਵੀ ਉੱਪਰੋਂ ਮੀਂਹ ਦਾ ਪਾਣੀ ਲੱਗਣਾ।
ਹੂੰ।
ਊਂ ਤਾਂ ਇੱਧਰਲੇ ਪਾਸੇ ਓਂਟਾਰੀਓ ਵਾਲੇ ਪਾਸੇ ਕੋਈ ਪਾਣੀ ਦਾ ਇੰਤਜ਼ਾਮ ਹੀ ਹੈ ਨਹੀਂ ਗਾ।
ਠੀਕ ਹੈ ਜੀ।
ਹਾਂ, ਜਿਹੜੀਆਂ ਫਸਲਾਂ ਹੈਗੀਆਂ ਇੱਕ ਨਾ ਬੀਜਤੀਆਂ, ਉਹ ਤੋਂ ਬਾਅਦ 'ਚ ਆਪਣੇ ਆਪ ਹੀ ਉਹ ਹੋਈ ਜਾਣੀਆਂ ਨੇ।
ਹੂੰ।
ਉੱਥੇ ਤੁਸੀਂ ਸਬਜ਼ੀਆਂ ਤੋੜ ਕੇ ਲਿਆਉਣੀਆਂ, ਨੇਚਰਲੀ ਆ ਸਮਝ ਲਓ ਸਾਰਾ ਕੁਛ ਉੱਥੇ।
ਹੂੰ।
ਇੱਦਾਂ ਆਪਣੇ ਵਾਂਗੂ ਸਪਰੇਅ ਵਾਲਾ ਉਹ ਕੰਮ ਹੈ ਨਹੀਂ ਗਾ। ਵੈਸੇ ਜਿਹੜੀ ਖਾਦ ਖੁਰਾਕ ਹੈਗੀ ਆ, ਜਿਹੜੀ ਉੱਥੇ ਸਟੋਰਾਂ 'ਤੇ ਮਿਲਦੀ ਆ ਜਾਂ ਹੋਰਾਂ 'ਤੇ ਮਿਲਦੀ ਆ, ਬਣਿਆ ਬਣਾਇਆ ਸਮਾਨ ਮਿਲਦਾ ਉੱਥੇ।
ਜੀ।
ਉਹ ਸਾਰਾ ਜਿਵੇਂ ਮੈਦੇ ਦਾ ਲਗਭਗ ਤਿਆਰ ਹੁੰਦਾ ਉਹ।
ਅੱਛਾ ਜੀ।
ਹਾਂਜੀ, ਮੈਦਾ ਜ਼ਿਆਦਾ ਚੱਲਦਾ ਉੱਥੇ ਹਰ ਇੱਕ ਦਾ, ਪੀਜ਼ਾ ਹੋਇਆ ਜਾਂ ਕੋਈ ਹੋਰ ਕੁਛ ਹੋਇਆ, ਲਟਰ ਪਟਰਮ ਜਿੰਨਾ ਵੀ ਉੱਥੇ ਮਿਲਦਾ ਹੈਗਾ ਸਟੋਰਾਂ 'ਤੇ ਜਾਂ ਹੋਰ ਕਾਸੇ 'ਤੇ ਉੱਥੇ।
ਮੈਦਾ ਜ਼ਿਆਦਾ ਚੱਲਦਾ।
ਹਾਂਜੀ।
ਜੀ। ਅੱਛਾ, ਇਹ ਇੱਕ ਤਾਂ ਹੋ ਗਏ ਮੰਨ ਲਓ ਪੜ੍ਹਨ ਦੇ ਲਈ ਜਾਂਦੇ ਨੇ, ਕੁਝ ਜਾਂਦੇ ਨੇ ਕੰਮ ਕਰਨ ਲਈ। ਇੱਕ ਜਿਹੜਾ ਹੋਰ ਪਿੱਛੇ ਟ੍ਰੈਂਡ ਚੱਲਿਆ ਸੀ, ਹੁਣ ਥੋੜ੍ਹਾ ਜਿਹਾ ਬੰਦ ਹੋ ਗਿਆ, ਵਿਆਹ ਕਰਵਾ ਕੇ ਜਾਣ ਦਾ, ਉਹ ਉੱਥੇ ਕਿੰਨੇ ਕੁ ਸੌਖੇ ਰਹਿੰਦੇ ਨੇ, ਉਹਨਾਂ ਦੇ ਕੀ ਹਾਲਾਤ ਨੇ ਜਿਹੜੇ ਵਿਆਹ ਕਰਾ ਕੇ ਜਾਂਦੇ ਉੱਥੇ?
ਜਿਹੜੇ ਵਿਆਹ ਕਰਾ ਕੇ ਜਾਂਦੇ, ਦੇਖੋ ਜੀ, ਇੱਕ ਤਾਂ ਉੱਥੇ ਮਾਹੌਲ ਦਾ ਇਹ ਫਰਕ ਆ ਵੀ ਇੱਧਰਲੇ ਪਾਸੇ ਮੁੰਡਾ ਚਾਹੇ ਕੰਮ ਕਰੇ ਚਾਹੇ ਨਾ ਕਰੇ, ਵਿਆਹ ਕਰੇ ਤਾਂ ਆਪਦੀ ਜਿਹੜੀ ਉਹਦੀ ਜਨਾਨੀ ਆ ਉਹਦੇ ਨਾਲ ਜਿਹੜਾ ਮੁੰਡੇ ਦਾ ਰੋਹਬ, ਮੁੰਡੇ ਦਾ ਜਨਾਨੀ ਦਾ ਰੋਹਬ ਹੋਏਗਾ।
ਹੂੰ। ਜੀ।
ਘਰ ਦੇ ਵਿੱਚ ਮੁੰਡੇ ਦੀ ਜ਼ਿਆਦਾ ਚੱਲੇਗੀ, ਉਹ ਕੁੜੀ ਦੀ ਉਸ ਔਰਤ ਦੀ ਘੱਟ ਚੱਲੇਗੀ।
ਜੀ।
ਉੱਧਰ ਜਾ ਕੇ ਇੱਕ ਤਾਂ ਇਹ ਮੁੰਡੇ ਦੇ ਮਨ 'ਚੋਂ ਮਾਈਨਸ ਹੁਣ ਕਰਨਾ ਪੈਂਦਾ ਵੀ ਉਹ ਕੁੜੀ ਅਤੇ ਮੁੰਡੇ ਦੋਨੋਂ ਬਰਾਬਰ ਆ ਉੱਥੇ।
ਠੀਕ ਹੈ।
ਜੇ ਕੁੜੀ ਘਰ ਦਾ ਕੰਮ ਕਰਦੀ ਆ ਤਾਂ ਮੁੰਡਾ ਵੀ ਉਹਨੂੰ ਵੀ ਨਾਲ ਰਸੋਈ ਦਾ ਕੰਮ ਕਰਨਾ ਪੈਂਦਾ, ਉਹਨੂੰ ਵੀ ਆਪਣੇ ਜਿਹੜੇ ਬਰਤਨ ਆ ਉਹ ਸਾਫ਼ ਕਰਨੇ ਪੈਂਦੇ ਆ, ਉਹਨੂੰ ਵੀ ਬੱਚੇ ਨਹਾਉਣੇ ਪੈਂਦੇ ਆ, ਬੱਚੇ ਤਿਆਰ ਕਰਨੇ ਪੈਂਦੇ ਆ, ਸਕੂਲ ਤੋਰਨੇ ਪੈਂਦੇ ਆ, ਸਾਰਾ ਕੁਛ ਯਾਨੀ ਜੀ ਲੇਡੀ ਵਾਲਾ ਕੰਮ ਬੰਦੇ ਨੂੰ ਵੀ ਕਰਨਾ ਪੈਂਦਾ ਅਤੇ ਲੇਡੀ ਨੇ ਤਾਂ ਕਰਨਾ ਹੀ ਕਰਨਾ ਉਹ।
ਜੀ। ਹੂੰ। ਜੀ।
ਜਾਣੀ ਦੀ ਇਹ ਮਨ ਦੇ ਵਿੱਚੋਂ ਇਹ ਗੱਲ ਨਿਕਲ ਜਾਂਦੀ ਆ ਉੱਥੇ ਵੀ ਮੈਂ ਘਰ ਦਾ ਵੱਡਾ ਬੰਦਾ ਹੈਗਾ, ਵੀ ਲੇਡੀ ਇਹ ਘਰ ਦਾ ਕੰਮ ਕਰੂਗੀ, ਮੈਂ ਨਹੀਂ ਕਰਨਾ ਹੈਗਾ ਇਹ। ਇਸ ਕਰਕੇ ਉਹਨਾਂ ਦਾ ਜਿਹੜਾ ਇੱਕ ਦੂਜੇ ਦਾ ਰੋਹਬ ਸ਼ੋਭ ਆ ਉਹ ਚੱਕਿਆ ਜਾਂਦਾ। ਉਸੇ ਗੱਲ 'ਚੋਂ ਨਿਕਲਦੀ ਆ ਨਾ ਵੀ ਜਿਹੜੇ ਤਿੰਨ ਡਬਲਯੂ ਦਾ ਕੋਈ ਯਕੀਨ ਨਹੀਂ ਕੈਨੇਡਾ ਦੇ ਵਿੱਚ।
ਹੂੰ।
ਇੱਕ ਤਾਂ ਉੱਥੋਂ ਦਾ ਜਿਹੜਾ ਮੌਸਮ ਆ ਉਹਦਾ ਕੋਈ ਯਕੀਨ ਨਹੀਂ ਗਾ, ਇੱਕ ਵੈਦਰ ਦਾ ਹੋ ਗਿਆ, ਇੱਕ ਵਾਈਫ ਦਾ ਹੋ ਗਿਆ, ਇੱਕ ਵਰਕ ਦਾ ਹੋ ਗਿਆ, ਕੋਈ ਯਕੀਨ ਨਹੀਂ ਗਾ।
ਵੈਦਰ ਹੋ ਗਿਆ। ਠੀਕ ਹੈ, ਕੋਈ ਯਕੀਨ ਨਹੀਂ ਤਿੰਨਾਂ ਦਾ।
ਵਰਕ ਕਿਹੜੇ ਵੇਲੇ ਤੁਹਾਡਾ ਚਲਾ ਜਾਣਾ, ਕਿਹੜਾ ਕੰਮ ਤੁਸੀਂ ਛੱਡ ਕੇ ਕਿਹੜਾ ਨਵਾਂ ਕੰਮ ਕਰਨ ਲੱਗ ਜਾਣਾ ਇਹ ਨਹੀਂ ਪਤਾ ਲੱਗਦਾ, ਕਿਹੜਾ ਸ਼ਹਿਰ ਛੱਡ ਕੇ ਤੁਸੀਂ ਦੂਜੇ ਸ਼ਹਿਰ ਚਲੇ ਜਾਣਾ ਇਹ ਨਹੀਂ ਕਿਸੇ ਦਾ ਉੱਥੇ ਪਤਾ ਲੱਗਦਾ ਹੈਗਾ, ਅਤੇ ਕਿਹੜੀ ਔਰਤ ਨੇ ਕਿਹੜੇ ਬੰਦੇ ਨੂੰ ਛੱਡ ਕੇ ਕਿਹਦੇ ਨਾਲ ਚਲੇ ਜਾਣਾ।
ਹਾਂ। ਹੂੰ। ਜੀ। ਠੀਕ ਹੈ।
ਜਾਣੀ ਕਿਸੇ ਵੇਲੇ ਵੀ ਤੁਹਾਡਾ ਜਿਹੜੇ, ਕਿਉਂਕਿ ਜੇ ਤੁਹਾਡੀ ਮਿਸਅੰਡਰਸਟੈਂਡਿੰਗ ਹੋ ਗਈ, ਆਪਣੇ ਵਾਂਗੂ ਨਹੀਂ ਵੀ ਚਾਰ ਲਾਵਾਂ ਲੈ ਲਈਆਂ ਅਤੇ ਸਾਰੀ ਜ਼ਿੰਦਗੀ ਉਸੇ ਨਾਲ ਹੀ ਨਿਭਾਉਣੀ ਆ, ਅਤੇ ਉਹ ਬਸ ਤੁਹਾਨੂੰ ਛੱਡ ਕੇ ਚਲੀ ਜਾਏਗੀ ਉਹ।
ਜੀ। ਹਾਂ। ਹੂੰ, ਉੱਥੇ ਵਾਪਰਦਾ ਕਿੰਨਾ ਕੁ ਵਾਪਰਦਾ ਜੀ ਇਹ ਕਿ ਤਲਾਕ ਹੋ ਗਏ, ਕਿਸੇ ਹੋਰ ਨਾਲ ਵਿਆਹ ਹੋ ਗਿਆ, ਕਾਫੀ ਕੁਝ ਹੁੰਦਾ ਇੱਥੇ ਵੀ।
ਹਾਂ, ਉੱਥੇ ਇਸ ਗੱਲ ਦੀ ਆਜ਼ਾਦੀ ਹੈਗੀ ਆ ਵਿਚਰਨ ਦੀ ਔਰਤਾਂ ਨੂੰ ਬਰਾਬਰ, ਉੱਥੇ ਜਾਣੀ ਦੀ ਚੱਲਦਾ ਰਹਿੰਦਾ ਉੱਥੇ ਜਾਣੀ ਦੀ ਇੱਦਾਂ ਦਾ ਕੇਸ।
ਹੂੰ। ਜੀ।
ਹਾਂਜੀ ਹਾਂਜੀ।
ਹੂੰ। ਅੱਛਾ, ਇੱਕ ਤਾਂ ਹੋ ਗਿਆ ਮੁੰਡਿਆਂ ਨੂੰ ਭੇਜਦੇ ਆਪਣੇ ਕਿ ਚਲੋ ਕੰਮ ਕਰਨਗੇ ਜਾ ਕੇ, ਸਾਨੂੰ ਪੈਸੇ ਭੇਜਣਗੇ, ਕੁਝ ਆਪ ਖਰਚਾ ਸੈੱਟ ਹੋਣਗੇ, ਹੈ ਨਾ। ਇੱਕ ਕੁਝ ਪਰਿਵਾਰ ਨੇ ਜਿਹੜੇ ਲੜਕੀਆਂ ਨੂੰ ਭੇਜ ਦਿੰਦੇ ਆ, ਬਾਰਾਂ ਕਰਵਾਉਂਦੇ ਨੇ, ਬਾਹਰ ਭੇਜਦੇ ਲੜਕੀ ਨੂੰ ਕਿ ਇਹ ਹੁਣ ਖਰਚਾ ਚਲਾਊ, ਸਾਨੂੰ ਵੀ ਪੈਸੇ ਭੇਜੂ। ਉਹ ਲੜਕੀਆਂ ਦੇ ਕੀ ਹਾਲਾਤ ਨੇ, ਕਿਵੇਂ ਉਹ ਕੰਮ ਕਰਦੀਆਂ, ਕੀ ਕੰਪਰੋਮਾਈਜ਼ ਕਰਨੇ ਪੈਂਦੇ ਉੱਥੇ ਉਹਨਾਂ ਨੂੰ?
ਅੱਜ ਕੱਲ੍ਹ ਕਿਉਂਕਿ ਉੱਥੇ ਮਹਿੰਗਾਈ ਬਹੁਤ ਆ ਗਈ, ਜਿਹੜੇ ਐਜੂਕੇਸ਼ਨ ਦੇ ਬੱਚੇ ਜਾਂਦੇ ਆ, ਖਾਸ ਕਰਕੇ ਕੁੜੀਆਂ ਜਾਂਦੀਆਂ ਨੇ, ਕਿਉਂਕਿ ਉਹ ਇੱਕ ਇਕੱਲੀ ਕੁੜੀ ਤਾਂ ਉੱਥੇ ਰਹਿ ਨਹੀਂ ਸਕਦੀ। ਕਮਰੇ ਦਾ ਕਿਹੜਾ ਕਿਰਾਇਆ ਇੰਨਾ ਹੈਗਾ ਉੱਥੇ, ਪੰਜ ਪੰਜ ਛੇ ਛੇ ਸੌ ਡਾਲਰ।
ਜੀ।
ਜੇ ਬੇਸਮੈਂਟ ਜਿਹੜੀ ਪਹਿਲਾਂ ਦੋ ਬੈੱਡਰੂਮ ਦੀ ਪੰਜ ਛੇ ਸੌ ਡਾਲਰ ਦੀ ਸੀ, ਉਹ ਅੱਜ ਸੋਲਾਂ ਸਤਾਰਾਂ ਸੌ ਡਾਲਰ ਦੀ ਹੋ ਗਈ।
ਹੂੰ।
ਹੁਣ ਉਹ ਜਿਹੜਾ ਬੱਚਾ ਸਟੂਡੈਂਟ ਆ, ਸਕੂਲ ਕਾਲਜ ਦੇ ਵਿੱਚ ਉੱਥੇ ਪੜ੍ਹਨ ਵਾਸਤੇ ਜਾਂਦਾ, ਕੰਮ 'ਤੇ ਸਿਰਫ ਵੀਹ ਘੰਟੇ ਮਿਲੇ ਆ, ਉਹ ਵੀ ਜੇ ਵੀਹ ਘੰਟੇ ਕੰਮ ਮਿਲਿਆ ਤਾਂ ਉਹਦੇ ਪੈਸੇ ਤੁਸੀਂ ਕਮਾ ਸਕਦੇ ਆ।
ਜੀ।
ਉਹਦੇ ਵੀ ਤੁਹਾਨੂੰ ਇੰਨੇ ਕਿੰਨੇ ਕੁ ਹੋ ਜਾਣਗੇ ਕਿ ਤੁਸੀਂ ਆਪਣਾ ਖਰਚਾ ਕੱਢ ਸਕੋ। ਅਤੇ ਇੱਧਰ ਭੇਜਣ ਵਾਲੀ ਗੱਲ ਤਾਂ ਬਿਲਕੁਲ ਹੀ ਹੈ ਨਹੀਂ ਗੀ, ਕਿਉਂਕਿ ਇੰਨੇ ਪੈਸੇ ਉਹਨਾਂ ਕੋਲ ਹੁੰਦੇ ਹੀ ਨਹੀਂ ਵੀ ਇੱਧਰ ਭੇਜ ਸਕਣ ਉਹ।
ਠੀਕ ਹੈ ਜੀ। ਹੂੰ।
ਅੱਜ ਕੱਲ੍ਹ ਬੱਚਿਆਂ ਦਾ ਬਹੁਤ ਮੁਸ਼ਕਿਲ ਆ, ਬਹੁਤ ਸੋਚ ਸਮਝ ਕੇ ਇੱਧਰੋਂ ਭੇਜਣਾ ਚਾਹੀਦਾ ਬੱਚੇ ਨੂੰ ਵੀ ਅੱਜ ਕੱਲ੍ਹ ਉੱਥੇ, ਕਿਉਂਕਿ ਹਾਲਾਤ ਪਹਿਲਾਂ ਵਾਲੇ ਨਹੀਂ ਕੈਨੇਡਾ ਦੇ ਰਹੇ ਗਏ ਉੱਥੇ। ਮਹਿੰਗਾਈ ਜ਼ਿਆਦਾ ਹੋ ਗਈ ਆ, ਰਹਿਣ ਦਾ ਖਰਚੇ ਜ਼ਿਆਦਾ ਹੋ ਗਏ ਆ ਉੱਥੇ, ਸਕੂਲਾਂ ਕਾਲਜਾਂ ਦੀਆਂ ਫੀਸਾਂ ਵੀ ਜ਼ਿਆਦਾ ਹੋ ਗਈਆਂ ਨੇ ਉੱਥੇ।
ਹੂੰ ਮਤਲਬ ਮੁੰਡਿਆਂ ਨਾਲੋਂ ਕੁੜੀਆਂ ਨੂੰ ਤਾਂ ਕਾਫੀ ਔਖਾ ਹੁੰਦਾ ਹੋਣਾ ਉੱਥੇ।
ਹਾਂ, ਕੁੜੀਆਂ ਨੂੰ ਜ਼ਿਆਦਾ ਔਖਾ ਇੱਕ ਨਾਲੇ ਖਾਸ ਕਰਕੇ ਜਿਹੜੇ ਪਲੱਸ ਟੂ ਵਾਲੇ ਬੱਚੇ ਆ, ਉਹ ਤਾਂ ਅਜੇ ਟੀਨੇਜਰ ਹੀ ਹੁੰਦੇ ਆ।
ਜੀ
ਘੱਟੋ ਘੱਟ ਗ੍ਰੈਜੂਏਸ਼ਨ ਵਾਲੇ ਭੇਜੋ ਤਾਂ ਥੋੜ੍ਹੀ ਘਣੀ ਉਹਨਾਂ ਨੂੰ ਸਮਝ ਵੀ ਹੁੰਦੀ ਆ, ਉਹਨਾਂ ਦਾ ਥੋੜ੍ਹਾ ਜਿਹਾ ਨੌਲੇਜ ਵੀ ਜ਼ਿਆਦਾ ਹੁੰਦਾ, ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਨਾ ਵੀ ਆਉਂਦਾ ਹੁੰਦਾ, ਥੋੜ੍ਹੇ ਜਿਹੇ ਸਿਆਣੇ ਵੀ ਹੋਏ ਹੁੰਦੇ ਆ ਉਹ ਉਮਰ ਦੇ ਪੱਖੋਂ ਵੀ।
ਜੀ ਬਿਲਕੁਲ।
ਹਾਂਜੀ।
ਹੂੰ ਹੋਰ ਤੁਹਾਡੇ ਹਿਸਾਬ ਨਾਲ ਤੁਸੀਂ ਉੱਥੇ ਕੀ ਅਬਜ਼ਰਵ ਕੀਤਾ ਇੰਨੇ ਸਾਲਾਂ ਦੇ ਵਿੱਚ? ਤੁਹਾਨੂੰ ਦਸ ਗਿਆਰਾਂ ਸਾਲ ਹੋ ਗਏ ਆਉਂਦੇ ਜਾਂਦੇ ਨੂੰ, ਕਦੇ ਆਉਂਦੇ ਜਾਂਦੇ ਹੋ, ਕੀ ਤੁਹਾਨੂੰ ਲੱਗਿਆ ਕਿ ਉੱਥੇ ਹੋਰ ਜਿਹੜੀਆਂ ਗੱਲਾਂ ਬਾਤਾਂ ਕੋਈ ਸਾਂਝੀਆਂ ਕਰਨੀਆਂ ਹੋਣ ਤੁਸੀਂ?
ਨਹੀਂ, ਬਸ ਠੀਕ ਆ ਜੀ। ਸਾਡਾ ਤਾਂ ਹੁਣ ਮੈਂ ਵੀ ਰੂਟੀਨ ਜਿਹਾ ਹੀ ਬਣ ਗਿਆ ਜ਼ਿੰਦਗੀ ਦਾ, ਕਿਉਂਕਿ ਜੀਅ ਤਾਂ ਸਾਡਾ ਜਿਹੜਾ ਹੈਗਾ ਇੱਥੇ ਸਾਡੇ ਪੰਜਾਬ 'ਚ ਹੀ ਲੱਗਦਾ ਆ ਕੇ।
ਹਾਂ
ਸਾਡੇ ਆਪਣੇ ਘਰ ਆ ਇੱਥੇ, ਪਤਾ ਨਹੀਂ ਸਾਡੇ ਆਪਣੇ ਬੱਚੇ ਆ, ਉਹਨਾਂ ਨੇ ਘਰ ਲਏ ਹੋਏ ਆ, ਉਹ ਘਰ ਤੁਹਾਨੂੰ ਆਪਣਾ ਘਰ ਨਹੀਂ ਲੱਗਦਾ।
ਜੀ, ਠੀਕ ਹੈ।
ਜਦੋਂ ਤੁਸੀਂ ਪੰਜਾਬ 'ਚ ਆਉਂਦੇ, ਜਿਹੜੀ ਤੁਸੀਂ ਆਪਣਾ ਘਰ, ਆਪਣੀ ਕੋਠੀ ਪਾਈ ਹੋਈ ਆ, ਇੱਥੇ ਆ ਕੇ ਲੱਗਦਾ ਵੀ ਸਾਡੀ ਆਪਣੀ ਕੋਠੀ ਆ ਇਹ, ਵੀ ਆਪਣਾ ਘਰ ਆ ਇਹ।
ਹਾਂ ਠੀਕ ਹੈ।
ਵੀ ਆਉਣ ਜਾਣ ਇਸ ਕਰਕੇ ਬਣਿਆ ਹੋਇਆ ਵੀ ਇੱਥੇ ਅਸੀਂ ਲਗਾਤਾਰ ਇਸ ਕਰਕੇ ਨਹੀਂ ਰਹਿ ਸਕਦੇ। ਚਾਰ ਪੰਜ ਮਹੀਨਿਆਂ ਬਾਅਦ ਫਿਰ ਸਾਨੂੰ ਬੱਚਿਆਂ ਦੀ ਯਾਦ ਆਉਣ ਲੱਗ ਜਾਂਦੀ ਆ, ਪੋਤੇ ਪੋਤੀਆਂ ਦੀ ਯਾਦ ਆਉਣ ਲੱਗ ਜਾਂਦੀ ਆ, ਬੇਟਿਆਂ ਦੀ ਯਾਦ ਆਉਣ ਲੱਗ ਜਾਂਦੀ ਆ।
ਹੂੰ
ਇਸ ਕਰਕੇ ਦੁਬਾਰਾ ਫਿਰ ਜਾਣਾ ਪੈਂਦਾ। ਇਸ ਇਸ ਕਰਕੇ ਵੀ ਇੱਕ ਵੀ ਗਰਮੀ ਦਾ ਮੌਸਮ ਆ, ਚਲੋ ਇੱਧਰ ਜ਼ਿਆਦਾ ਹੁੰਦੀ ਆ, ਉੱਧਰ ਕੱਟ ਆਈਏ। ਸਰਦੀਆਂ ਉੱਧਰ ਜਾ ਕੇ ਸਨੋ ਪੈਂਦੀ ਆ, ਚਲੋ ਉਦੋਂ ਇੱਧਰ ਆ ਜਾਈਏ। ਵੀ ਇੱਦਾਂ ਸਾਡਾ ਆਉਣ ਜਾਣ ਜਿਹੜਾ ਉਹ ਬਣਿਆ ਹੋਇਆ। ਵੈਸੇ ਜਿਹੜੇ ਇੱਧਰੋਂ ਸਾਡੇ ਵਰਗੇ ਰਿਟਾਇਰਡ ਬੰਦੇ ਗਏ ਹੋਏ ਆ, ਸਰਵਿਸਾਂ ਇੱਧਰ ਕੀਤੀਆਂ ਹੋਈਆਂ ਜੀ, ਇੱਧਰ ਹੀ ਜ਼ਿਆਦਾ ਲੱਗਦਾ ਸਾਡਾ ਤਾਂ।
ਜੀ ਜੀ। ਤੇ ਮਤਲਬ ਕੁੱਲ ਮਿਲਾ ਕੇ ਜੇ ਆਪਾਂ ਕੱਢਣਾ ਹੋਵੇ ਨਿਚੋੜ ਤਾਂ ਪੰਜਾਬ ਚੰਗਾ ਲੱਗਾ ਤੁਹਾਨੂੰ?
ਹਾਂ, ਸੰਪ ਲੱਗਦਾ ਪੰਜਾਬ ਚੰਗਾ ਹੀ ਹੈ ਜੀ।
ਹੂੰ
ਜਿੱਥੇ ਤੁਹਾਡਾ ਮਨ ਖੁਸ਼ ਹੋਏਗਾ, ਤੁਹਾਡਾ ਰਹਿਣ ਦਾ ਉੱਥੇ ਜੀਅ ਕਰੇਗਾ ਤੁਹਾਡਾ।
ਜੀ
ਹਾਂਜੀ, ਤੁਹਾਡਾ ਸਮਾਂ ਵੀ ਉੱਥੇ ਜ਼ਿਆਦਾ ਵਧੀਆ ਗੁਜ਼ਰੇਗਾ।
ਬਿਲਕੁਲ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅੰਕਲ ਜੀ ਗੱਲਬਾਤ ਕਰਨ ਲਈ।
ਹਾਂ, thank you ਜੀ, ਬਹੁਤ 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 ਬਹੁਤ। ਹਾਂਜੀ।
ਜੀ ਤਾਂ ਗੱਲਬਾਤ ਕੀਤੀ ਅੰਕਲ ਜੀ ਨਾਲ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਗੱਲਬਾਤ। ਕਮੈਂਟ ਕਰ ਸਕਦੇ ਹੋ ਕਿਹੜੀ ਗੱਲ ਤੁਹਾਨੂੰ ਚੰਗੀ ਲੱਗੀ ਤੇ ਹੋਰ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਸੁਣਨੀਆਂ ਚਾਹੁੰਦੇ ਹੋ, ਉਹ ਵੀ ਦੱਸ ਸਕਦੇ ਹੋ। ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।